ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਇੱਕ ਵਾਰ ਫਿਰ ਤੋਂ ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ, ਜਿਸ ਦੇ ਵਿੱਚ ਵਾਸਤੂ ਦੇ ਬਾਰੇ ਗੱਲਬਾਤ ਕੀਤੀ ਜਾਵੇਗੀ। ਡਾਇਰੈਕਸ਼ਨਸ ਨੂੰ ਲੈ ਕੇ ਤੁਹਾਨੂੰ ਦੱਸਾਂਗੇ ਕਿ ਜੋ ਡਾਇਰੈਕਸ਼ਨਸ ਹੁੰਦੀਆਂ ਨੇ ਨਾਰਥ, ਸਾਊਥ, ਈਸਟ, ਵੈਸਟ, ਇਹਨਾਂ ਦੇ ਵਿੱਚ ਕਿਉਂ ਇਹ ਡਾਇਰੈਕਸ਼ਨਸ ਨੇ ਜਿਹੜੀਆਂ ਰੱਖੀਆਂ ਗਈਆਂ ਨੇ, ਕਿਉਂ ਇਹਨਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ, ਘਰ ਦੇ ਵਿੱਚ ਵਾਸਤੂ ਕਿੰਨਾ ਕੁ ਜ਼ਰੂਰੀ ਹੈ, ਕਿਹਨੂੰ ਕਰਵਾਉਣਾ ਚਾਹੀਦਾ ਹੈ, ਸਭ ਦੇ ਬਾਰੇ ਗੱਲਾਂ ਬਾਤਾਂ ਕਰਾਂਗੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ। ਜਾਣਕਾਰੀ ਸਾਂਝੀ ਕਰਨ ਦੇ ਲਈ ਇੱਕ ਵਾਰ ਫਿਰ ਤੋਂ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਮੋਨਿਕਾ ਗੁਪਤਾ ਜੀ, ਜੋ ਕਿ ਵਾਸਤੂ ਆਚਾਰਿਆ ਨੇ। ਉਹਨਾਂ ਨੇ ਸਟੱਡੀ ਵੀ ਕੀਤੀ ਹੋਈ ਹੈ, ਪਿਛਲੇ ਲੰਬੇ ਸਮੇਂ ਤੋਂ ਉਹ ਇਸ ਦੀ ਪ੍ਰੈਕਟਿਸ ਕਰ ਰਹੇ ਨੇ ਤੇ ਕਾਫੀ ਸਾਰੇ ਲੋਕਾਂ ਦੀਆਂ ਪ੍ਰੋਬਲਮਸ ਨੇ ਜੋ ਉਹਨਾਂ ਦੇ ਵੱਲੋਂ ਹੱਲ ਵੀ ਕੀਤੀਆਂ ਗਈਆਂ ਨੇ। ਉਹਨਾਂ ਦੇ ਨਾਲ ਇੱਕ ਵਾਰ ਫਿਰ ਤੋਂ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ ਤੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਜੀ, ਤੇ ਮੈਮ, ਜਿਵੇਂ ਕਿ ਆਪਾਂ ਇੱਕ ਜਿਵੇਂ ਪਹਿਲਾ ਪ੍ਰੋਗਰਾਮ ਕੀਤਾ ਸੀਗਾ, ਉਹਦੇ ਵਿੱਚ ਗੱਲ ਕੀਤੀ ਸੀਗੀ ਕਿ ਤੁਸੀਂ ਇਸ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਰਿਹਾ, ਤੁਸੀਂ ਲੋਕਾਂ ਦੀਆਂ ਪ੍ਰੋਬਲਮਸ ਵੀ ਸੋਲਵ ਕਰਦੇ ਹੋ। ਤੇ ਅੱਜ ਆਪਾਂ ਥੋੜੀ ਡਾਇਰੈਕਸ਼ਨਸ ਦੀ ਗੱਲ ਕਰ ਲੈਂਦੇ ਹਾਂ, ਜਿਵੇਂ ਕਿ ਡਾਇਰੈਕਸ਼ਨਸ ਜਿਹੜੀਆਂ ਆਪਾਂ ਦੇਖਦੇ ਹਾਂ ਨਾਰਥ, ਸਾਊਥ, ਈਸਟ, ਵੈਸਟ, ਇਹ ਡਾਇਰੈਕਸ਼ਨਸ ਨੇ ਜਿਹੜੀਆਂ, ਇਹਨਾਂ ਦਾ ਕੀ ਮਹੱਤਵ ਹੁੰਦਾ ਆ? ਸਭ ਤੋਂ ਪਹਿਲਾਂ ਜੇ ਆਪਾਂ ਨਾਰਥ ਡਾਇਰੈਕਸ਼ਨ ਦੀ ਗੱਲ ਕਰੀਏ ਤਾਂ ਉਹਦਾ ਕੀ ਮਹੱਤਵ ਹੁੰਦਾ ਆ ਵਾਸਤੂ ਦੇ ਅਨੁਸਾਰ?
ਓਕੇ, ਸਭ ਤੋਂ ਪਹਿਲਾਂ ਗੁਰਜੀਤ, ਮੈਂ ਦੱਸਣਾ ਚਾਹਾਂਗੀ ਆਪਣੇ ਦਰਸ਼ਕਾਂ ਨੂੰ ਵੀ ਕਿ ਜਦੋਂ ਵੀ ਅਸੀਂ ਕੋਈ ਵਾਸਤੂ ਲਈ ਜਾਂਦੇ ਹਾਂ, ਜਿੱਦਾਂ ਮੈਂ ਪਿਛਲੇ ਪ੍ਰੋਗਰਾਮ 'ਚ ਵੀ ਦੱਸਿਆ ਕਿ ਅਗਰ ਤੁਸੀਂ ਕੋਈ ਪ੍ਰੋਬਲਮ ਫੇਸ ਕਰ ਰਹੇ ਹੋ ਤਾਂ ਆਪ ਕਰਵਾਉਣਾ, ਅਦਰਵਾਈਜ਼ ਆਪ ਨੂੰ ਕੋਈ ਜ਼ਰੂਰਤ ਨਹੀਂ ਹੈਗੀ ਵਾਸਤੂ ਕਰਵਾਉਣ ਦੀ। ਤੋ ਇਹਦੇ ਵਿੱਚ ਬੇਸਿਕਲੀ ਪੀੜਾ ਦੱਸਣਾ ਚਾਹੁੰਦੀ ਹਾਂ ਕਿ ਪੀੜਾ ਸਾਨੂੰ ਕਿੱਦਾਂ ਆਉਂਦੀ ਹੈ, ਪੇਨ ਸਾਨੂੰ ਕਿੱਦਾਂ ਆਉਂਦੀ ਹੈ, ਤੋ ਜਿਹੜੀਆਂ ਪ੍ਰੋਬਲਮਸ ਆ ਉਹ ਕਿੱਦਾਂ ਆਉਂਦੀਆਂ। ਤੋ ਪ੍ਰੋਬਲਮਸ ਤਿੰਨ ਤਰ੍ਹਾਂ ਦੀਆਂ ਹੁੰਦੀਆਂ ਮੇਨਲੀ। ਇੱਕ ਪ੍ਰੋਬਲਮ ਹੁੰਦੀ ਹੈ ਜਿਹੜੀ ਅਸੀਂ ਖੁਦ ਦੀ ਕ੍ਰੀਏਟਿਡ ਪ੍ਰੋਬਲਮ ਹੈ, ਰਾਈਟ? ਉਹ ਕੋਈ ਹੋਰ ਨਹੀਂ ਕਰ ਰਿਹਾ, ਸਾਡਾ ਸੋਚ, ਸਾਡੇ ਬਿਹੇਵੀਅਰ ਤੋਂ ਕ੍ਰੀਏਟ ਕੀਤੀ ਹੋਈ ਜਿਹੜੀ ਪ੍ਰੋਬਲਮ ਹੈ, ਇੱਕ ਉਹ ਪ੍ਰੋਬਲਮ ਹੁੰਦੀ ਹੈ। ਦੂਸਰੀ ਪ੍ਰੋਬਲਮ ਹੁੰਦੀ ਐਨਵਾਇਰਮੈਂਟ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਵਾਸਤੂ ਵੀ ਕਿ ਕੋਈ ਵੀ ਚੀਜ਼ ਐਂਟੀ ਹੋ ਰਹੀ ਹੈ, ਕਿਸੇ ਵੀ ਡਾਇਰੈਕਸ਼ਨ ਦੇ ਵਿੱਚੋਂ ਐਂਟੀ ਹੋ ਰਹੀ ਹੈ, ਤਾਂ ਸਾਨੂੰ ਇਸ ਕਰਕੇ ਪ੍ਰੋਬਲਮ ਆ ਰਹੀ ਹੈ। So that is environmental problem. ਔਰ ਥਰਡ ਪ੍ਰੋਬਲਮ ਹੈ ਕਾਸਮਿਕ। ਕਾਸਮਿਕ ਮੀਨਸ ਕਿ ਜਦੋਂ ਸਾਡੇ ਜਿਹੜੇ ਪਲੈਨਟਸ ਦੀ ਦਸ਼ਾ ਹੈ, ਪਲੈਨਟ ਸਾਡੀ ਪੱਤਰੀ 'ਚ ਕਿੱਦਾਂ ਰਿਲੇਟ ਹੋ ਰਹੇ ਆ, ਤਾਂ ਸਾਨੂੰ ਇਸ ਤਰ੍ਹਾਂ ਤਿੰਨ ਪ੍ਰੋਬਲਮਸ ਬੇਸਿਕਲੀ ਆਉਂਦੀਆਂ। ਜਿਹੜੀ ਸਾਡੀ ਆਪੇ ਦੀ ਪ੍ਰੋਬਲਮ ਹੈ, ਇਹ ਬਾਕੀ ਦੋਨੋਂ ਸਾਰੀਆਂ ਪ੍ਰੋਬਲਮਸ ਆਪਸ 'ਚ ਰਿਲੇਟਡ ਹੈਗੀਆਂ, ਇੰਟਰ ਰਿਲੇਟਡ ਹੈਗੀਆਂ। ਜੇ ਅਸੀਂ ਇੱਕ ਪ੍ਰੋਬਲਮ ਨੂੰ ਸੋਲਵ ਕਰਦੇ ਹਾਂ ਤਾਂ ਉਹਦੇ ਨਾਲ ਸਾਡੀ ਦੂਜੀ ਪ੍ਰੋਬਲਮ ਵੀ ਸੋਲਵ ਹੋ ਜਾਂਦੀ ਹੈ। ਜਿਸ ਤਰ੍ਹਾਂ ਕਿ ਮੰਨ ਲਓ, ਜਿਸ ਤਰ੍ਹਾਂ ਅਸੀਂ ਕਿਸੇ ਪੰਡਿਤ ਕੋਲ ਗਏ ਜਾਂ ਅਸੀਂ ਕਿਸੇ ਨੂੰ ਆਪਣੀ ਪੱਤਰੀ ਦਿਖਾਈ ਔਰ ਉਹਨਾਂ ਨੇ ਸਾਨੂੰ ਕਿਹਾ ਕਿ ਤੁਹਾਡੀਆਂ ਇਸ ਟਾਈਮ ਜਿਹੜੀਆਂ ਦਸ਼ਾ ਹੈਗੀ ਉਹ ਠੀਕ ਨਹੀਂ ਚੱਲ ਰਹੀਆਂ, ਤਾਂ ਸਾਨੂੰ ਟੈਨਸ਼ਨ ਹੋ ਜਾਂਦੀ ਹੈ ਕਿ ਸਾਡੀ ਦਸ਼ਾ ਠੀਕ ਨਹੀਂ ਚੱਲ ਰਹੀ। ਬਟ ਅਗਰ ਵਾਸਤੂ ਠੀਕ ਹੈ ਘਰ ਦਾ, ਤਾਂ ਜਿਹੜੀ ਨੈਗੇਟਿਵ ਦਸ਼ਾ ਹੈ ਉਹ ਓਨਾ ਨੈਗੇਟਿਵ ਇਫੈਕਟ ਨਹੀਂ ਦਿੰਦੀ। ਮਤਲਬ ਉਹ ਐਨਰਜੀਜ਼ ਹੈਗੀਆਂ ਜਿਹੜੀਆਂ ਐਬਜ਼ੌਰਬ ਹੁੰਦੀਆਂ ਆਪਸ ਦੇ ਵਿੱਚ। ਅਗਰ ਮੇਰੀ ਦਸ਼ਾਏਂ ਨੈਗੇਟਿਵ ਚੱਲ ਰਹੀਆਂ ਤਾਂ ਜਿਹੜੀ ਮੇਰੀ ਵਾਸਤੂ ਐਨਵਾਇਰਮੈਂਟਲ ਵਾਲੀ ਐਨਰਜੀਜ਼ ਹੈ ਉਹ ਉਹਨੂੰ ਠੀਕ ਕਰੂਗੀਆਂ, ਕਰੈਕਟ ਕਰੂਗੀਆਂ, ਉਹ ਮੈਨੂੰ ਵੈਸੇ ਰਿਜ਼ਲਟ ਨਹੀਂ ਦਊਗੀਆਂ। ਮਤਲਬ ਜਿਵੇਂ ਸਪੋਜ਼ ਮੈਂ ਕਿਸੇ ਚੀਜ਼ ਨੂੰ ਮੈਨੀਫੈਸਟ ਕਰਨ ਲਈ ਸਪੈਸ਼ਲੀ ਆਪਣਾ ਵਾਸਤੂ ਕਰਵਾਇਆ, ਪਰ ਮੇਰੀ ਡਾਇਰੈਕਸ਼ਨਸ, ਜਿਹੜੀ ਮੇਰੇ ਐਸਟਰੋ ਚਾਰਟ ਹੈ, ਉਹਦੇ ਹਿਸਾਬ ਨਾਲ ਕੁਝ ਨੈਗੇਟਿਵ ਚੱਲ ਰਿਹਾ, ਤੋ ਉਦੋਂ ਉਹ ਮੇਰੀ ਮੈਨੀਫੈਸਟੇਸ਼ਨ ਹੋਣ ਦੀ ਬਜਾਏ ਜਿਹੜੀਆਂ ਮੇਰੇ ਵਾਸਤੂ ਠੀਕ ਹੋਇਆ, ਉਹ ਮੇਰੀਆਂ ਦਸ਼ਾਵਾਂ ਠੀਕ ਕਰਨ ਚ ਲੱਗ ਜਾਏਗਾ। ਸਿਮਿਲਰਲੀ, ਅਗਰ ਮੇਰਾ ਵਾਸਤੂ ਗਲਤ ਹੈ ਔਰ ਮੇਰੀ ਦਸ਼ਾ ਠੀਕ ਚੱਲ ਰਹੀ ਹੈ, ਤਾਂ ਉਹ ਮੇਰੇ ਵਾਸਤੂ ਦੀਆਂ ਐਨਰਜੀਜ਼ ਨੂੰ ਠੀਕ ਕਰਨ ਲਈ ਲੱਗੀ ਰਹੇਗੀ, ਤਾਂ ਮੇਰੀ ਜਿਹੜੀ ਮੈਨੀਫੈਸਟੇਸ਼ਨ ਹੈ ਉਹ ਸਲੋ ਹੋ ਜਾਂਦੀ ਹੈ। ਤਾਂ ਇਸ ਤਰ੍ਹਾਂ ਅਸੀਂ ਇਸ ਕਰਕੇ ਮੈਕਸਿਮਮ ਕੀ ਹੁੰਦਾ, ਜਿਹੜਾ ਐਸਟਰੋ ਚਾਰਟ ਹੈ ਉਹ ਸਾਡਾ ਉਦਾਂ ਹੀ ਰਹਿੰਦਾ ਹੈ। ਜਿਹੜੀ ਪਲੈਨਟਸ ਦੀ ਦਸ਼ਾ, ਪਲੈਨਟ ਨੇ ਉੱਥੇ ਹੀ ਰਹਿਣਾ। ਜਿੱਥੇ ਸੈਟਰਨ ਪਿਆ, ਉਹਨੇ ਸੈਟਰਨ ਨੇ ਉੱਥੋਂ ਉਸੇ ਤਰ੍ਹਾਂ ਹੀ ਇਫੈਕਟ ਦੇਣੇ ਆ ਮੈਨੂੰ। ਜੋ ਮੈਂ ਲੈ ਕੇ ਆਈ ਹਾਂ ਆਪਣੇ ਚਾਰਟ 'ਚ, ਉਹਨੂੰ ਕੋਈ ਚੇਂਜ ਨਹੀਂ ਕਰ ਸਕਦਾ, ਕਿਉਂਕਿ ਕਈ ਲੋਕ ਮੈंने ਦੇਖਿਆ, ਉਹ ਕਹਿ ਦਿੰਦੇ ਆ ਕਿ ਜੇ ਪੰਡਤਾਂ ਕੋਲ ਇੰਨਾ ਕੁਝ ਹੈਗਾ ਜਾਂ ਇੱਕ ਵਾਸਤੂ ਕੰਸਲਟੈਂਟ ਕੋਲ ਇੰਨਾ ਕੁਝ ਹੈਗਾ, ਤਾਂ ਉਹ ਆਪਣਾ ਕਿਉਂ ਨਹੀਂ ਮਹਿਲ ਬਣਾ ਲੈਂਦਾ? ਪਰ ਉਹ ਨਹੀਂ ਬਣਾ ਸਕਦਾ, ਕਿਉਂਕਿ ਉਹਦੇ ਚਾਰਟ 'ਚ ਜੋ ਹੈ ਉਹੀ ਹੋਣਾ, ਜਿੰਨਾ ਉਹ ਕਰ ਸਕਦਾ। ਅਸੀਂ ਉਹਦੇ ਨਾਲੋਂ ਕੁਝ ਜ਼ਿਆਦਾ ਅਚੀਵ ਕਰ ਸਕਦੇ ਹਾਂ, ਪਰ ਅਗਰ ਮੈਂ ਕਹੀਏ ਕਿ ਇੱਕ ਬੰਦਾ ਬਿਲਕੁਲ ਹੀ ਪੀਐਮ ਬਣ ਜਾਏਗਾ, ਤਾਂ ਪੀਐਮ ਨਹੀਂ ਬਣ ਸਕਦਾ, ਕਿ ਮੈंने ਵਾਸਤੂ ਕਰ ਲਿਆ, ਮੈंने ਸਾਰੇ ਉਹ ਕਰ ਲਏ, ਤਾਂ ਹੁਣ ਮੈਂ ਪੀਐਮ ਬਣ ਜਾਊਂ, ਪੋਸੀਬਲ ਨਹੀਂ ਹੈਗਾ। ਤਾਂ ਜੋ ਅਸੀਂ ਆਪਣੇ ਚਾਰਟ 'ਚ ਲਿਖਵਾ ਕੇ ਲੈ ਕੇ ਆ ਰਹੇ ਹਾਂ, ਉਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ।
ਮਤਲਬ ਕਿ ਇਦਾਂ ਨਹੀਂਗਾ ਕਿ ਵੀ ਸਾਰੀਆਂ ਸ਼ਕਤੀਆਂ ਆ ਜਾਂਦੀਆਂ ਨੇ ਉਹਨਾਂ ਕੋਲ, ਲੋਕਾਂ ਦਾ ਹੀ ਕਹਿਣਾ ਆ।
ਨਹੀਂ, ਕੁਝ ਨਹੀਂ ਹੈਗਾ। ਈਵਨ ਜਿਹੜਾ ਬੰਦਾ ਕਰਮ ਨਹੀਂ ਕਰੇਗਾ, ਮੰਨ ਲਓ ਮੈंने ਵਾਸਤੂ ਵੀ ਕਰਵਾ ਲਿਆ, ਮੈंने ਪੰਡਤ ਨੂੰ ਪੁੱਛ ਕੇ ਰੈਮੇਡੀਜ਼ ਵੀ ਕਰ ਲੀਆਂ, ਮੈंने ਆਪਣਾ ਸਾਰਾ ਵਾਸਤੂ ਕੰਸਲਟੈਂਟ ਨੂੰ ਬੁਲਾਇਆ ਔਰ ਸਾਰੀਆਂ ਡਾਇਰੈਕਸ਼ਨਸ ਬੈਲੈਂਸ ਕਰ ਲੀਆਂ, ਪਰ ਮੈਂ ਆਰਾਮ ਨਾਲ ਆਪਣੇ ਸੋਫੇ ਤੇ ਬੈਠ ਗਈ ਕਿ ਹੁਣ ਖਾਣਾ ਆਪਣੇ ਆਪ ਆ ਜਾਣਾ, ਨਹੀਂ ਆਣਾ। ਮੈਨੂੰ ਖਾਣਾ ਖਾਣ ਲਈ ਕਿਚਨ 'ਚ ਜਾ ਕੇ ਬਣਾਉਣਾ ਹੀ ਪੈਣਾ ਹੈ।
ਤੇ ਪੈਸਾ ਵੀ ਤਾਂ ਹੀ ਆਏਗਾ ਜੇ ਕੰਮ ਕਰਾਂਗੇ।
ਜੇ ਕੰਮ ਕਰਾਂਗੇ। ਬਿਨਾਂ ਕਰਮ ਤੋਂ ਕੁਝ ਨਹੀਂ ਮਿਲਣਾ ਲਾਈਫ। ਜਿਹੜਾ ਬੰਦਾ ਕਰਮ ਨਹੀਂ ਕਰਦਾ, ਉਹਨੂੰ ਕੋਈ ਰੈਮੇਡੀ ਕੁਝ ਨਹੀਂ ਦੇ ਸਕਦੀ। So it is very important ਕਿ ਆਪਨੇ ਕਰਮ ਕਰਨਾ।
ਬਿਲਕੁਲ। ਤੇ ਵਾਸਤੂ ਵੀ ਜਿਵੇਂ ਆ, ਪ੍ਰੋਬਲਮਸ ਜਿਹੜੀਆਂ ਕਈ ਤਰ੍ਹਾਂ ਦੀਆਂ ਹੁੰਦੀਆਂ ਨੇ, ਉਹਨਾਂ ਨੂੰ ਹੱਲ ਕਰ ਦਿੰਦਾ ਆ। ਤੇ ਜਿਵੇਂ ਰੋਜ਼ਾਨਾ ਲਾਈਫ ਦੇ ਵਿੱਚ ਕੋਈ ਵੀ ਪ੍ਰੋਬਲਮ ਆ ਰਹੀ ਆ, ਉਹ ਤੋਂ ਛੁਟਕਾਰਾ ਮਿਲ ਜਾਂਦਾ। ਤੇ ਮੈਮ, ਡਾਇਰੈਕਸ਼ਨਸ ਦਾ ਜ਼ਰੂਰ ਜਾਨਣਾ ਚਾਹਾਂਗੇ।
ਹਾਂਜੀ, ਹਾਂ, ਬਟ ਸੌਰੀ, ਡਾਇਰੈਕਸ਼ਨਸ ਤੇ ਹੀ ਆਨੇ ਆ, ਕਿਉਂਕਿ ਥੋੜਾ ਟੌਪਿਕ ਤਾਂ ਹੋ ਗਿਆ।
ਜੀ, ਕੋਈ ਗੱਲ।
ਅਸੀਂ ਆ ਰਹੇ ਸੀ ਨਾਰਥ ਡਾਇਰੈਕਸ਼ਨ ਤੇ, ਤਾਂ ਸਾਡੀ ਬੇਸਿਕਲੀ 16 ਡਾਇਰੈਕਸ਼ਨਸ ਹੈ। 8 ਸਾਡੀਆਂ ਡਾਇਰੈਕਸ਼ਨਸ ਮੇਨ ਡਾਇਰੈਕਸ਼ਨਸ ਹੈ ਔਰ 8 ਸਬ ਡਾਇਰੈਕਸ਼ਨਸ ਹੈ। ਤਾਂ ਸਾਰੀਆਂ ਡਾਇਰੈਕਸ਼ਨਸ ਇੱਕ ਦੂਸਰੇ ਨੂੰ ਸਪੋਰਟ ਕਰਦੀਆਂ। ਤਾਂ north, south, east and west, right? ਇਹ ਸਾਡੀਆਂ ਫੋਰ ਡਾਇਰੈਕਸ਼ਨਸ ਹੋ ਗਈਆਂ। ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਕਾਰਨਰ ਦੇ ਵਿੱਚ ਆ ਜਾਂਦੀਆਂ ਚਾਰ directions, north east, south east, south west, north west। ਤੋਂ 8 ਜਿਹੜੀਆਂ ਮੇਨ ਡਾਇਰੈਕਸ਼ਨਸ ਹੈ, ਫਿਰ ਇਹਨਾਂ ਦੇ ਵਿੱਚ ਡਾਇਰੈਕਸ਼ਨਸ ਆ ਜਾਂਦੀਆਂ, ਉਹ ਸਾਡੀਆਂ 8 ਹੋਰ ਡਾਇਰੈਕਸ਼ਨਸ ਹੈਗੀਆਂ। ਤੋਂ ਟੋਟਲ 16 ਡਾਇਰੈਕਸ਼ਨਸ ਹੈ, ਜਿਨ੍ਹਾਂ ਦੇ ਐਟਰੀਬਿਊਟਸ ਹੈ, ਸਭ ਦੇ ਡਿਫਰੈਂਟ ਡਿਫਰੈਂਟ ਐਟਰੀਬਿਊਟਸ ਹੈ। ਉਹ ਸਾਰੀਆਂ ਡਾਇਰੈਕਸ਼ਨ ਸਾਨੂੰ ਆਪਣੀ ਡੇਲੀ ਲਾਈਫ 'ਚ ਸਾਨੂੰ ਇਫੈਕਟ ਕਰਦੀਆਂ। ਸਪੋਜ਼ ਜਿਸ ਤਰ੍ਹਾਂ ਕਿਸੇ ਮੋਸਟਲੀ ਕੀ ਹੁੰਦਾ ਕਿ ਬਹੁਤ ਸਾਰੇ ਲੋਕ ਬਿਲੀਵ ਕਰਦੇ ਆ ਕਿ ਉਹ ਸਾਊਥ ਵੈਸਟ ਦੇ ਵਿੱਚ ਸੋ ਜਾਣ, ਤਾਂ ਹੁੰਦਾ ਕੀ ਹੈ ਕਿ ਸਾਊਥ ਵੈਸਟ ਦੇ ਨਾਲ ਹੀ ਸਾਊਥ ਸਾਊਥ ਵੈਸਟ ਹੈ, ਤਾਂ ਥੋੜਾ ਜਿਹਾ ਉਹਨਾਂ ਨੂੰ ਪਤਾ ਨਹੀਂ ਚੱਲਦਾ ਕਿ ਸਾਡਾ ਬੈੱਡ ਐਗਜ਼ੈਕਟਲੀ ਕਿੱਥੇ ਹੈਗਾ। ਪਰ ਜੇ ਸਾਡਾ ਬੈੱਡ ਸਾਊਥ ਸਾਊਥ ਵੈਸਟ 'ਚ ਆ ਗਿਆ, ਤਾਂ ਉਹਨੇ ਸਾਨੂੰ ਨੁਕਸਾਨ ਕਰਨਾ ਸ਼ੁਰੂ ਕਰ ਦੇਣਾ, ਸਾਨੂੰ ਡਿਜ਼ੀਜ਼ਸ ਵੀ ਹੋਣੀਆਂ ਸ਼ੁਰੂ ਹੋ ਜਾਣੀਆਂ, ਸਾਡਾ ਫਾਲਤੂ ਦਾ ਐਕਸਪੈਂਡੀਚਰ ਸ਼ੁਰੂ ਹੋ ਜਾਣਾ, ਲਾਈਫ ਦੇ ਵਿੱਚ ਪੂਰੀ ਰੈਸਟਲੈਸਨੈਸ ਆ ਜਾਏਗੀ। ਤਾਂ ਅਗਰ ਸਾਊਥ ਵੈਸਟ ਜਾਂਦੇ ਹਾਂ ਤਾਂ ਸਾਡੀਆਂ ਸਕਿੱਲਸ ਇੰਪਰੂਵ ਹੋਣੀਆਂ ਸ਼ੁਰੂ ਹੋ ਜਾਂਦੀਆਂ। ਤਾਂ ਇਸ ਤਰ੍ਹਾਂ ਸਾਰੀਆਂ ਡਾਇਰੈਕਸ਼ਨ ਸਾਨੂੰ ਜਿਹੜੀਆਂ ਹੈਗੀਆਂ, ਉਹ ਮਤਲਬ ਇਫੈਕਟ ਕਰਦੀਆਂ।
ਨਾਰਥ ਜਿਹੜਾ ਹੈਗਾ, ਉਹ ਸਾਨੂੰ ਮਨੀ ਐਂਡ ਓਪਰਚੁਨਿਟੀਜ਼ ਦਿੰਦਾ ਹੈ ਔਰ ਸਪੈਸ਼ਲੀ ਜਿਹੜੇ ਜੌਬ ਵਾਲੇ ਲੋਕ ਹੈ, ਉਹਨਾਂ ਲਈ ਨਾਰਥ ਡਾਇਰੈਕਸ਼ਨ ਬਹੁਤ ਇੰਪੋਰਟੈਂਟ ਡਾਇਰੈਕਸ਼ਨ ਹੈ। ਉਹਨਾਂ ਨੂੰ ਆਪਣੀ ਨਾਰਥ ਡਾਇਰੈਕਸ਼ਨ ਨੂੰ ਬਿਲਕੁਲ ਪ੍ਰੋਪਰਲੀ ਆਰਗੇਨਾਈਜ਼ ਕਰਕੇ ਰੱਖਣਾ ਪਏਗਾ। ਕੋਈ ਵੀ ਕਲਟਰ ਨਹੀਂ ਹੋਣਾ ਚਾਹੀਦਾ। ਵਾਸਤੂ ਕਰਵਾਉਣ ਤੋਂ ਪਹਿਲਾਂ ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਹੈਗੀ, ਉਹ ਇਹ ਹੈਗੀ ਕਿ ਆਪ ਆਪਣੇ ਘਰ ਦੇ ਵਿੱਚੋਂ ਸਭ ਕਲਟਰ ਖਤਮ ਕਰ ਦੀਜੀਏ। ਜਿਹੜੀਆਂ ਚੀਜ਼ਾਂ ਤੁਸੀਂ ਯੂਜ਼ ਨਹੀਂ ਕਰਦੇ, ਮੰਨ ਲਓ 2 ਸਾਲ ਤੋਂ ਯੂਜ਼ ਨਹੀਂ ਹੋ ਰਹੀਆਂ, ਉਹਨਾਂ ਨੂੰ ਤੁਸੀਂ ਨਿਕਾਲ ਦਿਓ। ਬਟ ਸਮਟਾਈਮਸ ਕੀ ਹੁੰਦਾ ਹੈ, ਬਹੁਤ ਸਾਰੇ ਲੋਕਾਂ ਨੇ ਹੁੰਦਾ ਕਿ ਉਹ ਮੇਰੀਆਂ ਮੈਮਰੀਜ਼ ਹੈ, ਜਿਵੇਂ ਮੰਨ ਲਓ ਮੇਰੀ ਕੋਈ ਵੈਡਿੰਗ ਦੇ ਨਾਲ ਰਿਲੇਟਡ ਹੈ ਤਾਂ ਜਾਂ ਕਿਸੇ ਨੇ ਗਿਫਟ ਦਿੱਤਾ ਹੋਇਆ, ਉਹ ਰੱਖਿਆ ਹੋਇਆ, ਉਹ ਵਾਲੀਆਂ ਚੀਜ਼ਾਂ ਨੂੰ ਵੀ ਆਪ ਨਿਕਾਲੋ, ਉਹਨਾਂ ਨੂੰ ਸਾਫ਼ ਕਰੋ ਆਫਟਰ ਐਵਰੀ 6-7 ਮੰਥਸ ਔਰ ਫਿਰ ਵਾਪਸ ਰੱਖ ਦਿਓ। ਬਟ ਜਦੋਂ ਕੋਈ ਚੀਜ਼ ਪਈ ਰਹਿ ਜਾਂਦੀ ਹੈ ਤਾਂ ਨੈਗੇਟਿਵ ਐਨਰਜੀਜ਼ ਕ੍ਰੀਏਟ ਕਰਨਾ ਸ਼ੁਰੂ ਕਰ ਦਿੰਦੀ ਹੈ। ਤਾਂ ਇਸ ਲਈ ਜ਼ਰੂਰੀ ਹੈ ਕਿ ਅਸੀਂ ਹਰ ਚੀਜ਼ ਨੂੰ ਸਾਫ਼ ਕਰੀਏ, ਆਰਗੇਨਾਈਜ਼ ਕਰੀਏ ਔਰ ਸਾਰਾ ਘਰ ਪੂਰਾ ਡੀਕਲਟਰ ਕਰ ਦਿਓ।
ਮਤਲਬ ਸਾਫ਼ ਸਫਾਈ ਰੱਖਣੀ ਚਾਹੀਦੀ ਹੈ ਘਰ ਦੇ ਵਿੱਚ, ਤਾਂ ਜਿਹੜੀਆਂ ਪ੍ਰੋਬਲਮਸ ਨੇ ਉਹ ਵੀ ਸਾਫ਼ ਹੋ ਜਾਂਦੀਆਂ ਨੇ।
ਜਿੰਨਾ ਤੁਸੀਂ ਮਤਲਬ ਜ਼ਿਆਦਾ ਸਮਾਨ ਰੱਖੋਗੇ, ਜਿੰਨਾ ਅਨਆਰਗੇਨਾਈਜ਼ ਤੁਹਾਡਾ ਘਰ ਹੋਏਗਾ, ਓਨੀ ਹੀ ਤੁਹਾਡੇ ਘਰ 'ਚ ਨੈਗੇਟਿਵ ਐਨਰਜੀਜ਼ ਹੋਗੀਆਂ, ਓਨਾ ਹੀ ਲੜਾਈ ਝਗੜਾ ਘਰ 'ਚ ਜ਼ਿਆਦਾ ਹੋਏਗਾ, ਸਾਰੀਆਂ ਤਰ੍ਹਾਂ ਦੀਆਂ ਪ੍ਰੋਬਲਮਸ ਜਿਹੜੀਆਂ ਹੈਗੀਆਂ, ਉਹ ਤੁਹਾਨੂੰ ਆਉਗੀਆਂ ਆਉਗੀਆਂ।
ਜੀ, ਤੇ ਮੈਮ, ਤੁਹਾਡੇ ਕੋਲ ਇੰਨੇ ਸਾਰੇ ਜਿਵੇਂ ਕਲਾਇੰਟਸ ਆਉਂਦੇ ਨੇ, ਤਾਂ ਕਈ ਜੁਆਇੰਟ ਫੈਮਿਲੀਜ਼ 'ਚ ਰਹਿੰਦੇ ਨੇ, ਕਈ ਨਿਊਕਲੀਅਰ ਫੈਮਿਲੀਜ਼ ਦੇ ਵਿੱਚ, ਤਾਂ ਜਿਹੜੀਆਂ ਪ੍ਰੋਬਲਮਸ ਨੇ, ਘਰ ਕਲੇਸ਼, ਉਹ ਜੁਆਇੰਟ ਫੈਮਿਲੀਜ਼ ਵਾਲੇ ਜ਼ਿਆਦਾ ਫੇਸ ਕਰਦੇ ਆ ਜਾਂ ਨਿਊਕਲੀਅਰ?
ਨਹੀਂ, ਐਦਾਂ ਕੁਝ ਨਹੀਂ ਹੈਗਾ ਕਿ ਜੁਆਇੰਟ ਵਾਲੇ ਜ਼ਿਆਦਾ ਕਰਦੇ ਆ ਜਾਂ ਮਤਲਬ ਜੋ ਨਿਊਕਲੀਅਰ ਫੈਮਿਲੀਜ਼ ਵਾਲੇ ਉਹ ਕਰਦੇ ਆ। ਮੈਂਨੇ ਜੋ ਨੋਟਿਸ ਕੀਤਾ ਕਿ ਨਿਊਕਲੀਅਰ ਫੈਮਿਲੀਜ਼ ਦੇ ਵਿੱਚ ਉਹਨਾਂ ਦੇ ਪਰਸਨਲ ਇਸ਼ੂਜ਼ ਬਹੁਤ ਜ਼ਿਆਦਾ ਹੋ ਜਾਂਦੇ ਆ। ਇੱਕ ਕਪਲ ਹੈ, ਕਿਉਂਕਿ ਦੋਨੋਂ ਇਕੱਠੇ ਰਹਿ ਰਹੇ ਆ, ਹੋਰ ਕੋਈ ਵੀ ਡਿਸਟਰੈਕਸ਼ਨ ਲਾਈਫ 'ਚ ਹੈ ਹੀ ਨਹੀਂ ਹੈ। ਨਹੀਂ ਤਾਂ ਤੁਸੀਂ ਕਿਸੇ ਹੋਰ ਨੇ ਤੁਹਾਨੂੰ ਕੁਝ ਕਹਿਤਾ, ਤੁਹਾਡਾ ਧਿਆਨ ਉਧਰ ਚਲਾ ਗਿਆ। ਬਟ ਜਦੋਂ ਤੁਸੀਂ ਨਿਊਕਲੀਅਰ ਫੈਮਿਲੀ ਦੋਨੋਂ ਹਸਬੈਂਡ ਵਾਈਫ ਹੀ ਰਹਿ ਰਹੇ ਹੋ, ਤਾਂ ਤੁਹਾਡੇ ਦੋਨਾਂ ਦੀ 100% ਅਟੈਂਸ਼ਨ ਦੋਨਾਂ ਲਈ ਹੈ ਹਰ ਟਾਈਮ, ਤਾਂ ਉਦੋਂ ਤੁਹਾਡੇ ਇਸ਼ੂਜ਼ ਜ਼ਿਆਦਾ ਹੋ ਜਾਂਦੇ ਆ। ਈਵਨ ਡਿਵੋਰਸ ਰੇਟ ਵੀ ਮੈਂਨੇ ਦੇਖਿਆ ਕਿ ਕਰੋਨਾ ਦੇ ਵਿੱਚ ਜਿਹੜੇ ਜਿੰਨੇ ਵੀ ਮਤਲਬ ਮੈਰਿਜ ਦੇ ਨਾਲ ਰਿਲੇਟਡ ਇਸ਼ੂਜ਼ ਹੈ, ਉਹ ਜ਼ਿਆਦਾ ਆਏ ਆ ਲੋਕਾਂ ਨੂੰ, ਕਿਉਂਕਿ ਉਹ ਘਰ ਬੈਠੇ ਸੀਗੇ, ਜੌਬ ਲਈ ਜਾ ਨਹੀਂ ਰਹੇ ਸੀ, 24 ਆਵਰਸ ਇੱਕ ਦੂਸਰੇ ਨੂੰ ਦੇਖੀ ਜਾ ਰਹੇ ਹੋ, ਤਾਂ ਲੜਾਈ ਹੋਈ ਜਾ ਰਹੀ ਹੈ।
ਤੇ ਮੈਮ, ਜਿਵੇਂ ਤੁਸੀਂ ਨਾਰਥ ਡਾਇਰੈਕਸ਼ਨ ਦੇ ਬਾਰੇ ਦੱਸਿਆ ਕਿ ਮਨੀ ਦੇ ਨਾਲ ਇਹਦਾ ਜੋ ਸੰਬੰਧ ਹੁੰਦਾ ਆ, ਤਾਂ ਜਿਹੜੀਆਂ ਬਾਕੀ ਦੀਆਂ ਰਹਿੰਦੀਆਂ ਡਾਇਰੈਕਸ਼ਨਸ ਨੇ, ਉਹਨਾਂ ਬਾਰੇ ਵੀ ਇੱਕ ਵਾਰੀ ਦੱਸ ਦਿਓ।
ਹਾਂਜੀ, ਜੋ ਨਾਰਥ ਹੈ, ਉਹ ਸਾਡੀ ਜੌਬ ਵਾਲਿਆਂ ਲਈ ਬਹੁਤ ਇੰਪੋਰਟੈਂਟ ਹੈ। ਉਹਨਾਂ ਨੂੰ ਉਹਨੂੰ ਪੂਰਾ ਪ੍ਰੋਪਰਲੀ ਕਲੀਨ ਰੱਖਣਾ ਚਾਹੀਦਾ। ਨਾਰਥ ਵੈਸੇ ਵੀ ਵਾਟਰ ਐਲੀਮੈਂਟ ਦੇ ਨਾਲ ਬਿਲੋਂਗ ਕਰਦੀ ਹੈ ਸਾਡੀ ਡਾਇਰੈਕਸ਼ਨ। ਜਿਹੜਾ ਬੰਦਾ ਨਾਰਥ ਵਿੱਚ ਸੋਏਗਾ, ਉਹਨੂੰ ਥੋੜਾ ਉਹ ਇਮੋਸ਼ਨਲ ਜ਼ਿਆਦਾ ਹੋਏਗਾ, ਕਿਉਂਕਿ ਉਹ ਵਾਟਰ ਐਲੀਮੈਂਟ ਦੇ ਜਿਹੜੇ ਕਰੈਕਟਰਿਸਟਿਕਸ ਹੈ, ਉਹਦੇ ਚ ਆਉਗੇ ਹੀ ਆਉਗੇ। ਤੋ ਉਹ ਫਿਰ ਸਾਨੂੰ ਦੇਖਣਾ ਪੈਂਦਾ ਹੈ ਕਿ ਕਿਹੜੇ ਬੰਦੇ ਦੇ ਐਲੀਮੈਂਟਸ ਖੁਦ ਦੇ ਕਿੱਦਾਂ ਦੇ ਹੈਗੇ ਆ, ਤਾਂ ਉਹਦੇ ਹਿਸਾਬ ਨਾਲ ਉਹਨੂੰ ਡਾਇਰੈਕਸ਼ਨ ਦਿੱਤੀ ਜਾਂਦੀ ਹੈ। ਸੋ ਨਾਰਥ ਤੋਂ ਬਾਅਦ ਸਾਡੇ ਕੋਲ ਆ ਜਾਂਦੀ ਹੈ, ਅਸੀਂ ਨਾਰਥ ਈਸਟ ਤੇ ਚਲੇ ਜਾਂਦੇ ਹਾਂ। ਮੇਨਲੀ ਅੱਜ 8 ਡਾਇਰੈਕਸ਼ਨਸ ਨੂੰ ਅਸੀਂ ਐਕਸਪਲੇਨ ਕਰ ਲੈਂਦੇ ਹਾਂ। ਨਾਰਥ ਈਸਟ ਡਾਇਰੈਕਸ਼ਨ ਸਾਨੂੰ ਕਲੈਰਿਟੀ ਦਿੰਦੀ ਹੈ, ਸਾਨੂੰ ਮੋਟੀਵੇਸ਼ਨ ਦਿੰਦੀ ਹੈ। ਸੋ ਨਾਰਥ ਈਸਟ ਡਾਇਰੈਕਸ਼ਨ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਅਗਰ ਆਪਨੇ ਮੈਡੀਟੇਸ਼ਨ ਕਰਨੀ ਹੈ, ਜੋ ਅਸੀਂ ਪਿਛਲੇ ਚ ਵੀ ਬੋਲ ਰਹੇ ਸੀ ਮੈਡੀਟੇਸ਼ਨ, ਤਾਂ ਅਗਰ ਆਪ ਨਾਰਥ ਈਸਟ ਦੇ ਵਿੱਚ ਬੈਠ ਕੇ ਮੈਡੀਟੇਸ਼ਨ ਕਰੋ ਤਾਂ ਆਪ ਜ਼ਿਆਦਾ ਕਨੈਕਟ ਕਰ ਪਾਓਗੇ, ਜ਼ਿਆਦਾ ਤੁਹਾਡਾ ਕਲੈਰਿਟੀ ਆਫ ਥਾਟਸ ਜੋ ਹੈ, ਉਹਦੇ 'ਚ ਸਾਨੂੰ ਕਲੈਰਿਟੀ ਆਂਦੀ ਜਾਏਗੀ। ਸੋ ਨਾਰਥ ਈਸਟ ਡਾਇਰੈਕਸ਼ਨ ਸਾਨੂੰ ਕਲੈਰਿਟੀ ਦਿੰਦੀ ਹੈ।
ਅਗਰ ਕਿਚਨ ਜਾਂ ਟਾਇਲਟ ਨਾਰਥ ਈਸਟ ਡਾਇਰੈਕਸ਼ਨ 'ਚ ਹੋਏ ਤਾਂ ਸਾਨੂੰ ਮੈਂਟਲ ਇਸ਼ੂਜ਼ ਬਹੁਤ ਜ਼ਿਆਦਾ ਹੋ ਜਾਂਦੇ ਆ। ਤੋ ਇਸ ਲਈ ਸਾਨੂੰ ਜਿੰਨੇ ਵੀ ਰੈੱਡ ਕਲਰ ਨਹੀਂ ਹੋਣਾ ਚਾਹੀਦਾ, ਤੋ ਉਹ ਵਾਲੇ ਸਾਰਾ ਸਾਡਾ ਨਾਰਥ ਈਸਟ ਡਾਇਰੈਕਸ਼ਨ ਹੈਗੀ ਹੈ। ਉਸ ਤੋਂ ਬਾਅਦ ਸਾਡੇ ਕੋਲ ਆ ਗਿਆ ਈਸਟ ਡਾਇਰੈਕਸ਼ਨ। ਈਸਟ ਡਾਇਰੈਕਸ਼ਨ ਸਾਨੂੰ ਸੋਸ਼ਲ ਕਨੈਕਸ਼ਨਸ ਦਿੰਦੀ ਹੈ। ਜਿੰਨੇ ਵੀ ਪੋਲੀਟੀਸ਼ੀਅਨਸ ਹੈ, ਉਹਨਾਂ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਡਾਇਰੈਕਸ਼ਨ ਹੈ ਕਿ ਉਹਨਾਂ ਨੂੰ ਆਪਣੀ ਈਸਟ ਡਾਇਰੈਕਸ਼ਨ 'ਚ ਉਹਨਾਂ ਦਾ ਬੈੱਡਰੂਮ ਹੋਣਾ ਚਾਹੀਦਾ ਜਾਂ ਉਹਨਾਂ ਦਾ ਲਿਵਿੰਗ ਰੂਮ ਈਸਟ ਡਾਇਰੈਕਸ਼ਨ 'ਚ ਹੋਣਾ ਚਾਹੀਦਾ, ਤਾਂ ਜੋ ਲੋਕਾਂ ਨਾਲ ਕਨੈਕਟ ਕਰ ਪਾਣ। ਤੋ ਈਸਟ ਡਾਇਰੈਕਸ਼ਨ ਸੋਸ਼ਲ ਕਨੈਕਸ਼ਨਸ ਦਿੰਦੀ ਹੈ ਸਾਨੂੰ।
ਮੈਮ, ਪੋਲੀਟੀਸ਼ੀਅਨਸ ਵੀ ਤੁਹਾਡੇ ਕੋਲ ਆਉਂਦੇ ਨੇ ਕਿ ਲਾਈਕ ਆਪਣੀ ਪ੍ਰੋਬਲਮ ਲੈ ਕੇ?
ਹਾਂਜੀ।
ਓਕੇ।
ਆਉਂਦੇ ਆ ਪੋਲੀਟੀਸ਼ੀਅਨਸ, ਤੋਂ ਉਹਨਾਂ ਨੂੰ ਜਦੋਂ ਕਈ ਵਾਰੀ ਮੋਸਟਲੀ ਜਬ ਇਲੈਕਸ਼ਨਸ ਦੇ ਡਿਊਰਿੰਗ ਵੀ ਆਉਂਦੇ ਆ, ਤਾਂ ਉਦੋਂ ਸਾਨੂੰ ਇਹੀ ਇਹਨਾਂ ਨੂੰ ਦੇਖਣਾ ਪੈਂਦਾ ਕਿ ਉਹਨਾਂ ਦੀ ਈਸਟ ਡਾਇਰੈਕਸ਼ਨ ਸਭ ਤੋਂ ਇੰਪੋਰਟੈਂਟ ਡਾਇਰੈਕਸ਼ਨ ਆ ਉਹਨਾਂ ਦੇ ਲਈ, ਤੇ ਸਾਨੂੰ ਉਹ ਡਾਇਰੈਕਸ਼ਨ ਤੇ ਉਹਨਾਂ ਦਾ ਸਭ ਤੋਂ ਜ਼ਿਆਦਾ ਵਰਕ ਕਰਨਾ ਪੈਂਦਾ। ਮਤਲਬ ਸਾਰੀ ਡਾਇਰੈਕਸ਼ਨਸ ਇੰਪੋਰਟੈਂਟ ਹੈ, ਬਟ ਹਰ ਬੰਦੇ ਲਈ, ਜਿਵੇਂ ਜੌਬ ਵਾਲੇ ਲਈ ਨਾਰਥ ਡਾਇਰੈਕਸ਼ਨ ਇੰਪੋਰਟੈਂਟ ਹੈ, ਪੋਲੀਟੀਸ਼ੀਅਨ ਲਈ ਸਾਡੇ ਈਸਟ ਡਾਇਰੈਕਸ਼ਨ ਇੰਪੋਰਟੈਂਟ ਹੋ ਗਈ, ਬਿਜ਼ਨਸਮੈਨ ਲਈ ਸਾਡੇ ਲਈ ਵੈਸਟ ਡਾਇਰੈਕਸ਼ਨ ਜ਼ਿਆਦਾ ਇੰਪੋਰਟੈਂਟ ਹੋ ਜਾਂਦੀ ਕਿਉਂਕਿ ਉਹ ਗੇਨਸ ਦੀ ਡਾਇਰੈਕਸ਼ਨ ਹੈ। ਤੋ ਇਸ ਤਰ੍ਹਾਂ ਹੀ ਸਾਰੀਆਂ ਡਾਇਰੈਕਸ਼ਨਸ ਜਿਹੜੀਆਂ ਹੈਗੀਆਂ, ਉਹ ਇੰਪੋਰਟੈਂਟ ਹੈ। ਤੋ ਅਸੀਂ ਗੱਲ ਕਰ ਰਹੇ ਸੀ ਈਸਟ ਦੀ, ਤੋ ਈਸਟ ਤੋਂ ਬਾਅਦ ਅਸੀਂ ਆ ਜਾਂਦੇ ਹਾਂ ਸਾਊਥ ਤੇ। ਤੇ ਸਾਊਥ ਸਾਨੂੰ ਡਾਇਰੈਕਸ਼ਨ ਰਿਲੈਕਸੇਸ਼ਨ ਦਿੰਦੀ ਹੈ, ਨੇਮ ਐਂਡ ਫੇਮ we south direction ਤੋਂ ਮਿਲਦਾ। ਤੋ ਜਿੰਨਾ ਵੀ ਬ੍ਰਾਂਡਿੰਗ ਹੈ, ਜੋ ਵੀ ਜਾਂ ਕੋਈ ਵੀ ਬੰਦੇ ਜਿਹੜੇ ਕੰਮ ਵੀ ਕਰਦੇ ਆ, ਉਹ ਸਾਰੇ ਬੰਦਿਆਂ ਦੀ ਡਾਇਰੈਕਸ਼ਨ ਮੇਨ ਜਿਹੜੀ ਹੈਗੀ ਉਹ ਸਾਊਥ ਹੈ। ਤਾਂ ਸਾਨੂੰ ਸਾਊਥ ਡਾਇਰੈਕਸ਼ਨ ਵੀ ਬਹੁਤ ਅੱਛਾ ਰੱਖਣਾ ਪੈਂਦਾ ਹੈ, ਕਿਉਂਕਿ ਅਗਰ ਸਾਊਥ ਡਾਇਰੈਕਸ਼ਨ 'ਚ ਕੋਈ ਵੀ ਐਂਟੀ ਐਕਟੀਵਿਟੀ ਹੋ ਰਹੀ ਹੈ, ਰਾਈਟ, ਜਾਂ ਕੋਈ ਅਸੀਂ ਆਬਜੈਕਟਸ ਗਲਤ ਰੱਖਤੇ ਜਾਂ ਕੋਈ ਕਲਰ ਗਲਤ ਹੋ ਗਿਆ ਉਸ ਡਾਇਰੈਕਸ਼ਨ 'ਚ, ਤਾਂ ਫਿਰ ਸਾਨੂੰ ਆਪਣੀ ਨੇਮ ਔਰ ਫੇਮ ਨਾਲ ਰਿਲੇਟਡ ਪ੍ਰੋਬਲਮਸ ਵੀ ਆਂਦੀਆਂ ਔਰ ਸਾਡੀ ਨੀਂਦ ਵੀ ਖਰਾਬ ਹੋ ਜਾਂਦੀ ਹੈ। ਤੋ ਨੀਂਦ ਲਈ ਵੀ ਸਾਡੀ ਇਹ ਮੇਨ ਡਾਇਰੈਕਸ਼ਨ ਹੈਗੀ ਹੈ ਸਾਊਥ। ਉਸ ਤੋਂ ਬਾਅਦ ਆ ਗਿਆ ਵੈਸਟ ਡਾਇਰੈਕਸ਼ਨ। ਵੈਸਟ ਡਾਇਰੈਕਸ਼ਨ ਸਾਡੀ ਗੇਨਸ ਲਈ ਹੈ, ਤੋ ਬਿਜ਼ਨਸਮੈਨ ਲਈ ਵੀ ਬਹੁਤ ਇੰਪੋਰਟੈਂਟ ਡਾਇਰੈਕਸ਼ਨ ਹੈ, ਸੇਵਿੰਗਸ ਲਈ, ਗੇਨਸ ਲਈ, ਤੋ ਵੈਸਟ ਡਾਇਰੈਕਸ਼ਨ ਇੰਪੋਰਟੈਂਟ ਹੈ।
ਜੀ, ਤੇ ਮੈਮ, ਡਾਇਰੈਕਸ਼ਨਸ ਦਾ ਨਾ ਕਈ ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿ ਨਾਰਥ ਈਸਟ ਕਿੱਧਰਲੀ ਸਾਈਡ ਆ, ਉਹ ਕਿਵੇਂ ਦੇਖ ਸਕਦੇ ਨੇ?
ਹਾਂਜੀ, ਉਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਬਹੁਤ ਅੱਛਾ ਕੁਐਸਚਨ ਆਪਦਾ। ਮੈਂ ਸੋਚ ਵੀ ਰਹੀ ਸੀ ਮੈਂ ਕਵਰ ਕਰੂੰਗੀ, ਬਟ ਫਿਰ ਦਿਮਾਗ ਤੋਂ ਸਕਿਪ ਹੋ ਗਿਆ। ਤਾਂ ਬੇਸਿਕਲੀ ਆਪਨੇ ਆਪਣੇ ਘਰ ਦੇ ਸੈਂਟਰ ਵਿੱਚ ਖੜੇ ਹੋ ਜਾਣਾ ਹੈ। ਮਤਲਬ ਸੁਪੋਜ਼ ਅਸੀਂ ਇਸ ਰੂਮ 'ਚ ਹੈ ਤੇ ਇਸ ਰੂਮ ਦਾ ਇੱਕ ਸੈਂਟਰ ਇਹ ਆ ਰਿਹਾ ਮੰਨ ਲਓ, ਤਾਂ ਅਸੀਂ ਉਸ ਸੈਂਟਰ 'ਚ ਖੜੇ ਹੋ ਜਾਣਾ। ਉਸ ਸੈਂਟਰ 'ਚ ਅਸੀਂ ਕੰਪਸ ਖੋਲ ਲੈਣਾ ਔਰ ਜਿੱਧਰ ਸਾਡੀ ਐਂਟਰੈਂਸ ਹੈ, ਉਧਰ ਵੱਲੇ ਅਸੀਂ ਕਰਕੇ ਫੇਸ ਆਪਣਾ ਚੈੱਕ ਕਰਨੀ ਹੈ ਡਾਇਰੈਕਸ਼ਨ। ਜਿੱਧਰ ਤੁਹਾਡਾ ਨਾਰਥ ਆਏਗਾ, ਨਾਰਥ ਆਪਣੇ ਟਰੂ ਨਾਰਥ ਆ ਜਾਏਗਾ ਔਰ ਉਸ ਤੋਂ ਬਾਅਦ ਸਾਊਥ ਆ ਜਾਏਗਾ। ਫਿਰ ਜਿਹੜੀਆਂ ਬਾਕੀ ਦੀਆਂ ਸਾਰੀਆਂ ਡਾਇਰੈਕਸ਼ਨਸ ਉਹ 45 ਡਿਗਰੀ ਤੇ ਆ ਜਾਊਗੀਆਂ ਤੁਹਾਡੀਆਂ, ਤੇ ਇਹ ਸਾਰੀਆਂ 8 ਡਾਇਰੈਕਸ਼ਨਸ ਜਿਹੜੀਆਂ ਹੈਗੀਆਂ ਉਹ ਆ ਜਾਊਗੀਆਂ।
ਓਕੇ, ਤੇ ਮੈਮ, ਘਰ ਦੇ ਵਿੱਚ ਨਾ ਲਾਈਕ ਕਈ ਲੋਕਾਂ ਨੇ ਮੰਦਿਰ ਬਣਾਇਆ ਹੁੰਦਾ ਆ, ਜਿਵੇਂ ਜੋ ਸਿੱਖ ਫੈਮਿਲੀਜ਼ ਤੋਂ ਬਿਲੋਂਗ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੁੰਦਾ ਹੈ, ਤੇ ਕੀ ਘਰ ਦੇ ਵਿੱਚ ਉਹ ਕਰਨਾ ਚੰਗਾ ਰਹਿੰਦਾ ਆ?
ਹਾਂਜੀ, ਕੋਈ ਪ੍ਰੋਬਲਮ ਨਹੀਂ ਹੈ, ਬਟ ਇਹ ਹੁੰਦਾ ਕਿ ਜਦੋਂ ਤੁਸੀਂ ਕੋਈ ਵੀ ਮੰਦਿਰ ਬਣਾਉਂਦੇ ਹੋ ਜਾਂ ਕੁਝ ਵੀ ਤੁਸੀਂ ਕਰਦੇ ਹੋ, ਤਾਂ ਤੁਹਾਨੂੰ ਉੱਥੇ ਰੈਗੂਲਰ ਪੂਜਾ ਪਾਠ ਕਰਨਾ ਜ਼ਰੂਰੀ ਹੈ। ਤੁਸੀਂ ਉਹਨਾਂ ਦੀ ਮਤਲਬ ਇਦਾਂ ਨਹੀਂ ਕਰ ਸਕਦੇ ਕਿ ਤੁਸੀਂ ਰੱਖਿਆ ਵੀ ਹੋਇਆ ਸਭ ਕੁਝ, ਪਰ ਤੁਸੀਂ ਉਹਨਾਂ ਨੂੰ ਇਗਨੋਰ ਕਰੀ ਜਾ ਰਹੇ ਹੋ। ਤਾਂ ਤੁਸੀਂ ਇਗਨੋਰ ਨਹੀਂ ਕਰਨਾ। ਜੋ ਵੀ ਅਸੀਂ ਪਾਠ ਪੂਜਾ ਕਰਨੀ ਹੈ, ਜੋ ਵੀ ਅਸੀਂ ਡੇਲੀ ਇੱਕ ਆਪਣੀ ਐਕਟੀਵਿਟੀ ਸੋਚੀ ਹੋਈ ਹੈ ਕਿ ਰੋਜ਼ ਅਸੀਂ ਇਹ ਕਰਨਾ ਹੈ, ਉਹ ਕੰਮ ਜ਼ਰੂਰੀ ਕਰਨਾ ਚਾਹੀਦਾ। ਕਈ ਲੋਕ ਬਸ ਇਹ ਨਹੀਂ ਹੋਣਾ ਚਾਹੀਦਾ, ਜਿਵੇਂ ਅਸੀਂ ਹਿੰਦੂਆਂ ਦੇ ਵਿੱਚ ਮੇਨਲੀ ਹੁੰਦਾ ਕਿ ਮੂਰਤੀਆਂ ਰੱਖਦੇ ਹਾਂ, ਤਾਂ ਮੂਰਤੀਆਂ ਜਿਹੜੀਆਂ ਸਾਡੀਆਂ ਉਹ ਬੜੀਆਂ ਨਹੀਂ ਹੋਣੀਆਂ ਚਾਹੀਦੀਆਂ ਇੱਕ ਹੱਥ ਦੇ ਸਾਈਜ਼ ਤੋਂ, ਕਿਉਂਕਿ ਜਦੋਂ ਬੜੀ ਹੋ ਜਾਂਦੀ ਮੂਰਤੀ ਤਾਂ ਫਿਰ ਸਾਨੂੰ ਉਹ 'ਚ ਪ੍ਰਾਣ ਪ੍ਰਤਿਸ਼ਠਾ ਕਰਵਾਉਣੀ ਪੈਂਦੀ ਹੈ।
ਤੇ ਜਦੋਂ ਪ੍ਰਾਣ ਪ੍ਰਤਿਸ਼ਠਾ ਹੋ ਜਾਂਦੀ ਹੈ, ਫਿਰ ਉਹਨੂੰ ਪੂਰਾ ਜਿਵੇਂ ਨਹਿਲਾਣਾ ਰੋਜ਼ ਮੂਰਤੀ ਨੂੰ, ਉਹਦੀ ਦੋ ਟਾਈਮ ਆਰਤੀ ਕਰਨੀ, ਭੋਗ ਲਗਾਉਣਾ, ਉਹ ਸਭ ਕੁਝ ਇੰਪੋਰਟੈਂਟ ਹੈ, ਜੋ ਇੱਕ ਘਰ 'ਚ ਰਹਿੰਦੇ ਹੋਏ ਪੋਸੀਬਲ ਨਹੀਂ ਹੁੰਦਾ। ਤਾਂ ਇਸ ਲਈ ਸਭ ਤੋਂ ਇੰਪੋਰਟੈਂਟ ਹੈ ਕਿ ਆਪ ਇੱਕ ਬਹੁਤ ਜ਼ਿਆਦਾ ਭਗਵਾਨ ਨਹੀਂ ਰੱਖਣੇ ਘਰ 'ਚ, ਜਾਂ ਮੰਦਿਰ 'ਚ ਵੀ ਤੁਸੀਂ ਇਦਾਂ ਨਹੀਂ ਹੋਣੇ ਚਾਹੀਦੇ ਕਿ ਡਬਲ ਡਬਲ ਹੋ ਗਏ, ਕਿ ਦੋ ਗਣੇਸ਼ ਜੀ ਹੋ ਗਏ, ਦੋ ਮਾਤਾ ਦੀ ਹੋ ਗਈ। ਤਾਂ ਜੋ ਵੀ ਤੁਸੀਂ ਰੱਖਣਾ, ਇੱਕ ਜਿਹੜਾ ਤੁਹਾਡਾ ਮੇਨ ਇਸ਼ਟ ਦੇਵ ਹੈ ਉਹ ਰੱਖੋ ਔਰ ਬਾਕੀ ਦੀਆਂ ਤੁਸੀਂ ਮੂਰਤੀਆਂ ਰੱਖ ਲਓ, ਬਟ ਬਹੁਤ ਜ਼ਿਆਦਾ ਬੜਾ ਸਾਈਜ਼ ਨਹੀਂ ਰੱਖਣਾ ਔਰ ਜ਼ਿਆਦਾ ਮਲਟੀਪਲ ਗੋਡਸ ਨਹੀਂ ਰੱਖਣੇ ਆ।
ਓਕੇ, ਤੇ ਮੰਦਿਰ ਮੈਮ ਕਿਸ ਡਾਇਰੈਕਸ਼ਨ ਦੇ ਵਿੱਚ ਹੋਣਾ ਚਾਹੀਦਾ?
ਨਾਰਥ ਈਸਟ ਬੈਸਟ ਡਾਇਰੈਕਸ਼ਨ ਹੈ। ENE ਚ ਵੀ ਜਾ ਸਕਦਾ ਹੈ, ਈਸਟ ਵੀ ਜਾ ਸਕਦਾ ਹੈ, but north is the best direction. ਬਾਕੀ ਹਰ ਗੋਡ ਲਈ ਡਿਫਰੈਂਟ ਡਿਫਰੈਂਟ ਡਾਇਰੈਕਸ਼ਨਸ ਹੈ। ਜੇ ਤੁਸੀਂ ਹਨੂਮਾਨ ਜੀ ਦਾ ਮੰਦਿਰ ਬਣਾਉਣਾ ਹੈ ਤਾਂ ਸਾਊਥ ਡਾਇਰੈਕਸ਼ਨ ਹੁੰਦੀ ਹੈ, ਵੈਸਟ ਦੇ ਵਿੱਚ ਵੀ ਮੰਦਿਰ ਹੋ ਸਕਦਾ।
ਓਕੇ, ਤੇ ਇਸ ਨਾਲ ਹੀ ਮੈਮ ਗਿਫਟ, ਜਿਵੇਂ ਅੱਜ ਕੱਲ੍ਹ ਰਿਵਾਜ ਚੱਲਿਆ, ਹਰ ਕੋਈ ਵੀ ਇਵੈਂਟ ਆਉਂਦਾ ਆ, ਕੋਈ ਵੀ ਫੰਕਸ਼ਨ ਹੁੰਦਾ, ਗਿਫਟ ਜ਼ਰੂਰ ਦਿੰਦੇ ਨੇ, ਤਾਂ ਗਿਫਟ ਕੀ ਦੇਣਾ ਚਾਹੀਦਾ ਹੈ, ਇਹਦੇ ਬਾਰੇ ਵੀ ਸੋਚਣਾ ਚਾਹੀਦਾ ਵਾਸਤੂ ਚ, ਇਹਦੇ ਬਾਰੇ ਕੁਝ?
ਗਿਫਟ ਦੇ ਵਿੱਚ ਮੇਨਲੀ ਇਹ ਹੁੰਦਾ ਕਿ ਤੁਸੀਂ ਕੋਈ ਵੀ ਇਦਾਂ ਦੀ ਚੀਜ਼ ਨਾ ਦਿਓ ਜਿਹੜੀ ਕਿਸੇ ਦੇ ਕੰਮ ਦੀ ਨਾ ਹੋਏ। ਕਈ ਵਾਰੀ ਅਸੀਂ ਹੁੰਦਾ ਸਾਨੂੰ ਕਿ ਸਾਡੇ ਘਰ 'ਚ ਕੰਮ ਦੀ ਚੀਜ਼ ਨਹੀਂ ਹੈਗੀ, ਮੇਰੇ ਕੋਲ ਫਾਲਤੂ ਪਈ ਹੈ, ਮੈਂ ਚੁੱਕ ਕੇ ਦੇ ਦੇਵਾਂ, ਉਹ ਕੰਮ ਨਹੀਂ ਕਦੀ ਵੀ ਕਰਨਾ ਚਾਹੀਦਾ। ਤੁਹਾਨੂੰ ਜਿਹੜਾ ਗਿਫਟ ਦੇਣਾ ਉਹ ਪ੍ਰੋਪਰ ਸੋਚ ਸਮਝ ਕੇ ਦੇਣਾ ਚਾਹੀਦਾ। ਗੋਡਸ ਦੀ, ਭਗਵਾਨ ਦਾ ਕੋਈ ਵੀ ਸਮਾਨ ਨਹੀਂ ਦੇਣਾ ਚਾਹੀਦਾ ਕਿ ਮਤਲਬ ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਪਹਿਲਾਂ ਹੀ ਉਹਦੇ ਕੋਲ ਹੈਗੀਆਂ ਗੋਡਸ ਦੀਆਂ, ਤਾਂ ਤੁਸੀਂ ਉਹ ਵੀ ਫਿਰ ਦੁਬਾਰਾ ਗੋਡ ਦੇਈ ਜਾਂਦੇ ਹੋ। ਉਹ ਕਈ ਵਾਰੀ ਕਿਸੇ ਨੂੰ ਸੁੰਦਰ ਲੱਗਦਾ ਹੈ, ਉਹ ਆਪਣਾ ਕਿਤੇ ਵੀ ਰੱਖ ਲੈਂਦਾ, ਉਹ ਜਦੋਂ ਹੀ ਰੱਖਦਾ ਉਹਦਾ ਸਾਰਾ ਕੰਮ ਜਿਹੜਾ ਹੈਗਾ ਉਹਨੂੰ ਪ੍ਰੋਬਲਮ ਸਟਾਰਟ ਹੋ ਜਾਂਦੀਆਂ ਲਾਈਫ ਚ ਆਉਣੀਆਂ, ਤਾਂ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਬਾਕੀ ਇਹ ਹੈ ਕਿ ਗਿਫਟ ਦੇਣ ਤੋਂ ਪਹਿਲਾਂ ਇੱਕ ਸੋਚ ਸਮਝ ਕੇ ਦੇਣਾ ਚਾਹੀਦਾ। ਗਿਫਟ ਇਹ ਹੋਣਾ ਚਾਹੀਦਾ ਕਿ ਜਿਹੜਾ ਕਿਸੇ ਨੂੰ ਨੁਕਸਾਨ ਨਾ ਕਰੇ, ਤੁਹਾਨੂੰ ਪਤਾ ਹੈ, ਔਰ ਆਪਣੇ ਘਰ ਦੀ ਫਾਲਤੂ ਵਾਲੀ ਚੀਜ਼ ਨਹੀਂ ਗਿਫਟ ਕਰਨੀ ਚਾਹੀਦੀ। ਮਤਲਬ ਜਿਹੜੀ ਇੰਟੈਂਸ਼ਨ ਹੈ ਗਿਫਟ ਦੀ, ਉਹ ਗਿਫਟ ਦੀ ਹੀ ਇੰਟੈਂਸ਼ਨ ਹੋਣੀ ਚਾਹੀਦੀ ਹੈ। ਕਈ ਵਾਰ ਲੋਕਾਂ ਨੂੰ ਹੁੰਦਾ ਨਾ, ਚੱਲ ਇਹ ਤਾਂ ਸਾਡੇ ਤਾਂ ਕੰਮ ਦੀ ਹੈ ਨਹੀਂ, ਇਹ ਹੀ ਚੁੱਕ ਕੇ ਦੇ ਦਿੰਦੇ ਆ।
ਬਿਲਕੁਲ, ਦੀਵਾਲੀ ਤੇ ਖਾਸ ਕਰ ਹੁੰਦਾ ਹੈ, ਗਿਫਟ ਕਿਸੇ ਦਾ ਆਇਆ ਤੇ ਉਹ ਅੱਗੇ ਪਾਸ ਔਨ ਹੁੰਦਾ ਜਾਂਦਾ ਹੈ।
ਹਾਂਜੀ, ਉਹ ਨਹੀਂ ਕਰਨਾ ਚਾਹੀਦਾ। ਮਤਲਬ ਜੇ ਤੁਹਾਨੂੰ ਲੱਗਦਾ ਕਿ ਜਿਹੜੀ ਚੀਜ਼ ਤੁਹਾਡੇ ਲਈ ਵੇਸਟ ਹੈ ਉਹ ਦੂਸਰੇ ਲਈ ਵੀ ਵੇਸਟ ਹੋ ਸਕਦੀ ਹੈ। ਕਈ ਵਾਰ ਤਾਂ ਇਹ ਹੁੰਦਾ ਕਿ ਸਾਡੇ ਕੋਲ ਇਹਦੇ ਨਾਲ ਦਾ ਸਮਾਨ ਹੈਗਾ, ਸਾਡੇ ਲਈ ਯੂਟਿਲਿਟੀ ਨਹੀਂ ਹੈਗੀ ਇਸ ਟਾਈਮ, ਤੇ ਅਸੀਂ ਕਿਸੇ ਨੂੰ ਦੇ ਸਕਦੇ ਹਾਂ, but it's a good gift, ਤਾਂ ਆਪ ਦੇ ਦਿਓ। ਪਰ ਜਦੋਂ ਸਾਨੂੰ ਲੱਗਦਾ ਨਾ ਕਿ ਨਹੀਂ, ਇਹ ਮੇਰੇ ਲਈ ਤਾਂ ਵੇਸਟ ਹੈ, ਚੱਲ ਇਹਨਾਂ ਨੂੰ ਪਕੜਾ ਹੀ ਦਿੰਦੇ ਆ, ਇਹਨਾਂ ਨੂੰ ਭੇਜ ਦੇ ਦਿੰਦੇ, ਕੀ ਫਰਕ ਪੈਂਦਾ, ਉਹ ਨਹੀਂ ਕਰਨਾ ਚਾਹੀਦਾ। ਕਈ ਵਾਰੀ ਕਈ ਲੋਕ ਇਦਾਂ ਵੀ ਕਰਦੇ ਕਿ ਜਿਹੜਾ ਬਹੁਤ ਅੱਛਾ ਤੁਹਾਡਾ ਕੋਈ ਗੈਸਟ ਹੈ, ਉਹਨੂੰ ਤਾਂ ਤੁਸੀਂ ਬਹੁਤ ਅੱਛਾ ਗਿਫਟ ਦਿੰਦੇ ਹੋ, ਪਰ ਜਿਹੜਾ ਤੁਹਾਡਾ ਕੋਈ ਗੈਸਟ ਐਵੇਂ ਹੀ ਹੈ, ਮੰਨ ਲਓ ਤੁਹਾਡੀ ਮੇਡ ਹੀ ਹੈ, ਤਾਂ ਅਸੀਂ ਉਹਨੂੰ ਚੁੱਕ ਕੇ ਕੁਝ ਵੀ ਪਕੜਾ ਦਿੰਦੇ ਹਾਂ ਜੋ ਘਰ 'ਚ ਵੇਸਟ ਹੈ, ਉਹ ਨਹੀਂ ਕਰਨਾ ਚਾਹੀਦਾ। ਗਿਫਟ ਨੂੰ ਗਿਫਟ ਦੀ ਤਰ੍ਹਾਂ ਹੀ ਦੇਣਾ ਚਾਹੀਦਾ।
ਓਕੇ, ਤੇ ਮੈਮ ਜਿਵੇਂ ਆਪਾਂ ਪਿਛਲੇ ਪ੍ਰੋਗਰਾਮ 'ਚ ਗੱਲ ਕੀਤੀ ਸੀ ਪੋਜ਼ਿਟਿਵ ਤੇ ਨੈਗੇਟਿਵ ਐਨਰਜੀਜ਼ ਦੀ, ਸਪੋਜ਼ ਅਗਰ ਆਪਾਂ ਇੱਕ ਐਗਜ਼ਾਮਪਲ ਲੈਂਦੇ ਆ ਕਿ ਨਵੇਂ ਫਰੈਂਡਸ ਬਣਦੇ ਨੇ ਤੇ ਜਿਹੜਾ ਇੱਕ ਫਰੈਂਡ ਹੈ ਉਹ ਕਹਿੰਦਾ ਹੈ ਕਿ ਤੇਰੇ ਤੋਂ ਮੈਨੂੰ ਪੋਜ਼ਿਟਿਵ ਵਾਈਬਸ ਆਉਂਦੀਆਂ ਨੇ, ਬਟ ਜਿਹੜਾ ਜਿਹਤੋਂ ਪੋਜ਼ਿਟਿਵ ਵਾਈਬਸ ਆਉਂਦੀਆਂ ਨੇ ਉਹਦਾ ਹੀ ਨੁਕਸਾਨ ਹੋਣ ਲੱਗ ਜਾਂਦਾ ਕੁਝ ਦਿਨਾਂ ਦੇ ਬਾਅਦ। ਤਾਂ ਕੀ ਇਦਾਂ ਹੁੰਦਾ ਹੈ ਕਿ ਕੋਈ ਕਿਸੇ ਦੀ ਐਨਰਜੀ ਖਿੱਚ ਕੇ ਲੈ ਜਾਂਦਾ, ਵਾਈਬਸ ਖਿੱਚ ਕੇ ਲੈ ਜਾਂਦਾ ਆ, ਹੁੰਦਾ ਇਦਾਂ ਦਾ ਕੁਝ?
ਐਗਜ਼ੈਕਟਲੀ ਤਾਂ ਨਹੀਂ ਹੁੰਦਾ। ਅਸੀਂ ਮੋਸਟਲੀ ਜਿਵੇਂ ਅਸੀਂ ਵੀ ਜਦੋਂ ਕਿਸੇ ਦੇ ਕੋਲ ਜਾਂਦੇ ਆ ਤਾਂ ਡਿਪੈਂਡ ਕਰਦਾ ਕਿ ਤੁਸੀਂ ਕਈ ਵਾਰੀ ਪ੍ਰੋਟੈਕਟ ਵੀ ਕਰਨਾ ਪੈਂਦਾ। ਕਈ ਲੋਕ ਇਦਾਂ ਦੇ ਹੁੰਦੇ ਆ ਜਿਹੜੇ ਤੁਹਾਡੀ ਐਨਰਜੀਜ਼ ਨੂੰ ਖਿੱਚਦੇ ਆ। ਉਹ ਐਨਰਜੀਜ਼ ਨੂੰ ਇਦਾਂ ਨਹੀਂ ਖਿੱਚਦੇ ਕਿ ਤੁਸੀਂ ਦੋ ਜਣੇ ਆਏ ਤਾਂ ਤੁਹਾਡੀ ਐਨਰਜੀਜ਼ ਖਿੱਚਣੀਆਂ ਸ਼ੁਰੂ ਹੋ ਗਈਆਂ, ਇਦਾਂ ਕੁਝ ਨਹੀਂ ਹੁੰਦਾ। ਪਰ ਕਈ ਵਾਰੀ ਹੁੰਦਾ ਕਿ ਜਦੋਂ ਅਸੀਂ ਉਹ ਗੱਲਾਂ ਕਰਨ ਲੱਗਦੇ ਹਾਂ ਥਾਟਸ ਦੇ ਵਿੱਚ ਇੱਕ ਦੂਸਰੇ, ਤਾਂ ਅਸੀਂ ਐਨਰਜੀ ਲੈਣੀ ਸ਼ੁਰੂ ਕਰ ਦਿੰਦੇ ਹਾਂ। ਇਸੇ ਲਈ ਹੁੰਦਾ ਕਿ ਹਮੇਸ਼ਾ ਜਦੋਂ ਵੀ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ ਤਾਂ ਪੋਜ਼ਿਟਿਵ ਗੱਲਾਂ ਕਰੋ। ਜਿਹੜਾ ਬੰਦਾ ਨੈਗੇਟਿਵ ਹੈ, ਨੈਗੇਟਿਵ ਕੰਪਨੀ ਨੂੰ ਛੋੜਨਾ ਹੀ ਸ਼ੁਰੂ ਕਰ ਦਿਓ। ਜਦੋਂ ਤੁਹਾਨੂੰ ਲੱਗਦਾ ਕਿ ਇਸ ਬੰਦੇ ਨਾਲ ਜਾ ਕੇ ਮੇਰੀ ਡਰੇਨ ਐਨਰਜੀ ਹੋ ਰਹੀ ਹੈ, ਤਾਂ ਉਸ ਬੰਦੇ ਨੂੰ ਅਵੋਇਡ ਕਰਨਾ ਸ਼ੁਰੂ ਕਰ ਦਿਓ।
ਓਕੇ ਜੀ, ਤੇ ਨਾਲ ਮੈਮ ਆਪਾਂ ਇੱਕ ਉਹ ਵੀ ਗੱਲ ਕੀਤੀ ਸੀਗੀ ਕਿ ਘਰ ਤੋੜਨਾ ਪੈਂਦਾ ਹੈ, ਘਰ ਨਹੀਂ ਤੋੜਨਾ ਪੈਂਦਾ ਹੈਗਾ, ਤਾਂ ਕੁਝ ਦਰਸ਼ਕ ਨਵੇਂ ਜੁੜੇ ਹੋਣਗੇ ਜਿਨ੍ਹਾਂ ਨੂੰ ਨਹੀਂ ਪਤਾ ਹੋਏਗਾ ਕਿ ਡਾਇਰੈਕਸ਼ਨ ਜੇਕਰ ਬਦਲਣੀਆਂ ਨੇ ਤਾਂ ਇਦਾਂ ਉਪਾਅ ਕਰਕੇ ਵੀ ਬਦਲੀਆਂ ਜਾ ਸਕਦੀਆਂ ਨੇ, ਉਹਨਾਂ ਨਾਲ ਵੀ ਇੱਕ ਵਾਰੀ ਜਾਣਕਾਰੀ ਸਾਂਝੀ ਕਰ ਦਿਓ।
ਜਿਹੜਾ ਘਰ ਨਹੀਂ ਤੋੜਨਾ ਪੈਂਦਾ, ਅਸੀਂ ਡਾਇਰੈਕਸ਼ਨਸ ਬਦਲ ਨਹੀਂ ਸਕਦੇ, ਡਾਇਰੈਕਸ਼ਨ ਤਾਂ ਉਹੀ ਰਹਿੰਦੀ ਹੈ ਜਿਹੜੀ ਡਾਇਰੈਕਸ਼ਨ ਹੈਗੀ ਹੈ। ਬਟ ਇਹ ਹੁੰਦਾ ਕਿ ਉਹਦੇ 'ਚ ਅਸੀਂ ਕੋਈ ਐਂਟੀ ਐਕਟੀਵਿਟੀ ਕਰ ਰਹੇ ਹਾਂ ਤਾਂ ਅਸੀਂ ਥੋੜਾ ਜਿਹਾ ਕੋਈ ਪੇਂਟ ਦਾ ਕਲਰ ਚੇਂਜ ਕਰ ਸਕਦੇ ਹਾਂ। ਸੁਪੋਜ਼ ਅਸੀਂ ਮੰਨ ਲੈਂਦੇ ਹਾਂ ਕਿ ਮੇਰੇ ਕੋਲ ਨਾਰਥ ਹੈ, ਨਾਰਥ ਦੇ ਵਿੱਚ ਰੈੱਡ ਕਲਰ ਨਹੀਂ ਹੋਣਾ ਚਾਹੀਦਾ, ਉਹਦੇ 'ਚ ਟਾਇਲਟ ਅਗਰ ਹੋਏਗੀ ਤਾਂ ਪ੍ਰੋਬਲਮ ਆਏਗੀ, ਤਾਂ ਅਸੀਂ ਉੱਤੇ ਬਲੂ ਟੇਪ ਲਗਾ ਦਿੰਨੇ ਆ। ਨਾਰਥ ਸੌਰੀ ਟਾਇਲਟ ਹੈ ਤਾਂ ਸਿੰਪਲ ਹੈ, ਡਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ ਕਿਉਂਕਿ ਮਨੀ ਐਂਡ ਓਪਰਚੁਨਿਟੀਜ਼ the direction ਹੈ। ਬਟ ਅਗਰ ਉੱਥੇ ਤੁਹਾਡੀ ਟਾਇਲਟ ਆ ਗਈ ਜਾਂ ਤੁਹਾਡੀ ਕਿਚਨ ਆ ਗਈ ਤਾਂ ਸਾਨੂੰ ਪ੍ਰੋਬਲਮ ਦੇਗੀ ਦੋਨੋਂ ਚੀਜ਼ਾਂ, ਕਿਉਂਕਿ ਫਾਇਰ ਐਲੀਮੈਂਟ ਆ ਗਿਆ, ਉਹ ਵਾਟਰ ਐਲੀਮੈਂਟ ਹੈ, ਫਾਇਰ ਐਲੀਮੈਂਟ ਉਹਦੇ ਚ ਆ ਗਿਆ। ਤਾਂ ਜਦੋਂ ਫਾਇਰ ਐਲੀਮੈਂਟ ਆਏਗਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਫਾਇਰ ਔਰ ਵਾਟਰ ਦਾ ਕੀ ਹੈ ਕਿ ਉਹ ਇੱਕ ਦੂਸਰੇ ਨੂੰ ਬਿਲਕੁਲ ਉਡਾ ਦੇਗਾ ਜਾਂ ਪਾਣੀ ਬੋਇਲ ਕਰਨਾ ਲੱਗ ਜਾਏਗਾ, ਤਾਂ ਉਹਦੇ ਨਾਲ ਜਿਹੜਾ ਇੰਬੈਲੈਂਸ ਕ੍ਰੀਏਟ ਹੋ ਜਾਏਗਾ ਨਾਰਥ ਡਾਇਰੈਕਸ਼ਨ। ਫਿਰ ਅਸੀਂ ਸਿੰਪਲ ਰੈਮੇਡੀ ਹੈ ਕਿ ਅਸੀਂ ਜੇ ਸਾਡੀ ਕਿਚਨ ਆ ਗਈ ਹੈ ਤਾਂ ਜਿਹੜਾ ਸਾਡਾ ਸਟੋਵ ਹੈ ਉਹਦੇ ਨੀਚੇ ਅਸੀਂ ਗ੍ਰੀਨ ਕਲਰ ਦੀ ਸਲੈਬ ਲਗਾ ਦਿੰਨੇ ਆ, ਤਾਂ ਉਹਦੇ ਨਾਲ ਤੁਹਾਡੀ ਉਹ ਪ੍ਰੋਬਲਮ ਸੋਲਵ ਹੋ ਜਾਏਗੀ, ਸਾਨੂੰ ਕੋਈ ਕਿਚਨ ਚੇਂਜ ਕਰਨ ਦੀ ਜ਼ਰੂਰਤ ਨਹੀਂ ਹੈਗੀ। ਸਿਮਿਲਰਲੀ ਅਗਰ ਟਾਇਲਟ ਆ ਗਈ ਹੈ ਤਾਂ ਅਸੀਂ ਉਹਦੇ ਚ ਬਲੂ ਟੇਪ ਲਗਾ ਦਿੰਨੇ ਆ ਟਾਇਲਟ ਦੇ ਅਰਾਊਂਡ, ਤਾਂ ਉਹਦੇ ਨਾਲ ਸਾਨੂੰ ਸੋਲੂਸ਼ਨ ਟਾਇਲਟ ਦਾ ਵੀ ਮਿਲ ਜਾਂਦਾ ਹੈ। ਅਗਰ ਕਲਰ ਰੈੱਡ ਹੋਇਆ ਹੋਇਆ ਤਾਂ ਉਹਦੀ ਜਗ੍ਹਾ ਤੁਹਾਨੂੰ ਕਲਰ ਚੇਂਜ ਹੀ ਕਰਨਾ ਪਏਗਾ ਜਾਂ ਬਲੂ ਕਲਰ ਕਰਨਾ ਪਏਗਾ, ਬਲੂ ਉਹਦੇ ਚ ਕਲਰ ਚ ਆ ਸਕਦਾ ਹੈ, ਜਾਂ off white colour, neutral colour ਉਹ ਕਿਤੇ ਵੀ ਹੋ ਸਕਦਾ। ਤਾਂ ਜਿਹਨੇ ਵੀ ਕੋਈ ਕਲਰ ਕਰਨਾ ਹੋਏ, ਉਹਦੇ ਦਿਮਾਗ 'ਚ ਕੋਈ ਵਹਿਮ ਹੋਏ ਤਾਂ you can always ਕਿ ਆਪ ਉਹਨੂੰ ਆਫ ਵਾਈਟ ਕਰ ਦਿਓ ਘਰ ਨੂੰ।
ਜੀ, ਤੇ ਮੈਮ ਅੱਜ ਕੱਲ੍ਹ ਜਿਵੇਂ ਫਰਾਡ ਸਕੈਮ ਬਹੁਤ ਜ਼ਿਆਦਾ ਵਧਿਆ ਹੋਇਆ ਆ, ਤੇ ਜਿਵੇਂ ਤੁਸੀਂ ਪਹਿਲਾਂ ਵੀ ਪਿਛਲੇ ਪ੍ਰੋਗਰਾਮ 'ਚ I think ਦੱਸਿਆ ਕਿ ਜਿਹੜੇ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਉਹਨਾਂ ਤੋਂ ਬਚਣਾ ਚਾਹੀਦਾ ਹੈ। ਤਾਂ ਦਰਸ਼ਕਾਂ ਨੂੰ ਕੀ ਇਹੋ ਜਿਹੀ ਸਲਾਹ ਦੇਣੀ ਚਾਹੋਗੇ ਕਿ ਉਹ ਕਿਵੇਂ ਪਤਾ ਕਰ ਸਕਣ ਕਿ ਇਹ ਸਾਨੂੰ ਸਹੀ ਸਲਾਹ ਦੇ ਰਿਹਾ ਜਾਂ ਗਲਤ ਸਲਾਹ ਦੇ ਰਿਹਾ?
ਐਕਚੁਅਲੀ ਇਹ ਬਹੁਤ ਡਿਫਿਕਲਟ ਹੈ ਕਹਿਣਾ ਕਿ ਤੁਸੀਂ ਕਿਸੇ ਵੀ ਬੰਦੇ ਕੋਲ, ਕਿਉਂਕਿ ਜਿਹੜੇ ਬੰਦੇ ਕੋਲ ਤੁਸੀਂ ਜਾ ਰਹੇ ਹੋ ਔਰ ਉਹ ਤੁਹਾਨੂੰ ਕੁਝ ਦੱਸ ਰਿਹਾ, it means ਤੁਸੀਂ ਉਹ ਤੋਂ ਕਨਵਿੰਸ ਤਾਂ ਹੋ ਰਹੇ ਹੋ, ਤਾਂ ਹੀ ਤੁਸੀਂ ਉਹ ਤੋਂ ਸੋਲੂਸ਼ਨ ਲੈ ਰਹੇ ਹੋ। ਤੇ ਤੁਹਾਨੂੰ ਪਤਾ ਸਿਰਫ ਇਦਾਂ ਹੀ ਚੱਲ ਸਕਦਾ ਕਿ ਤੁਸੀਂ ਗਏ, ਤੁਸੀਂ ਰੈਮੇਡੀ ਲਿੱਤੀ ਔਰ ਤੁਹਾਨੂੰ ਉਸ ਰੈਮੇਡੀ ਦਾ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਇਸ ਤੋਂ ਇਲਾਵਾ ਅਸੀਂ ਨਹੀਂ ਜੱਜ ਕਰ ਸਕਦੇ ਕਿ ਇਹ ਬੰਦਾ ਗਲਤ ਹੈ ਕਿ ਠੀਕ ਹੈ। ਜਿਵੇਂ ਮੈਂ ਵੀ ਕਹਿ ਰਹੀ ਹਾਂ ਕਿ ਮੇਰੇ ਤੋਂ ਕਰਵਾਓ, ਮੈਂ ਤੁਹਾਨੂੰ ਦੱਸਾਂਗੀ, ਪਰ ਤੁਸੀਂ ਕਿੱਦਾਂ ਜੱਜ ਕਰੋਗੇ ਕਿ ਮੈਂ ਜੋ ਕਰ ਰਹੀ ਹਾਂ ਜਾਂ ਤੁਹਾਨੂੰ ਦੱਸ ਰਹੀ ਹਾਂ ਉਹ ਠੀਕ ਹੈ ਕਿ ਗਲਤ ਹੈ? ਤਾਂ ਉਹਦਾ ਸੋਲੂਸ਼ਨ ਤਾਂ ਇਹੀ ਹੈ ਕਿ ਤੁਸੀਂ ਮੇਰੇ ਨਾਲ ਗੱਲ ਕਰੋਗੇ, ਤੁਹਾਨੂੰ ਕਾਫੀ ਜ਼ਿਆਦਾ ਕੌਨਫੀਡੈਂਸ ਹੋ ਜਾਏਗਾ ਕਿਉਂਕਿ ਤੁਸੀਂ ਮੈਨੂੰ ਪ੍ਰੋਬਲਮ ਦੱਸ ਰਹੇ ਹੋ, ਤਾਂ ਕੀ ਮੈਂ ਤੁਹਾਡੀ ਪ੍ਰੋਬਲਮ ਦਾ ਕੋਈ ਸੋਲੂਸ਼ਨ ਦੇ ਪਾ ਰਹੀ ਹਾਂ ਜਾਂ ਨਹੀਂ ਦੇ ਪਾ ਰਹੀ ਹਾਂ। ਅਗਰ ਮੈਂ ਤੁਹਾਡੀ ਪ੍ਰੋਬਲਮ ਦਾ ਸੋਲੂਸ਼ਨ, ਪਹਿਲਾਂ ਤਾਂ ਮੈਂ ਹੀ ਕਨਫਿਊਜ਼ਡ ਹਾਂ, ਔਰ ਮੈਂ ਤੁਹਾਨੂੰ ਨਹੀਂ ਦੇ, ਤੁਹਾਨੂੰ ਪਤਾ ਚੱਲ ਜਾਏਗਾ ਕਿ ਮੈਨੂੰ ਕੁਝ ਨਹੀਂ ਆਂਦਾ। You can always judge ਕਿਸੇ ਨੂੰ ਵੀ ਮਿਲ ਕੇ। ਹਾਂਜੀ, ਕੌਨਫੀਡੈਂਸ ਕੀ ਹੈ। ਉਸ ਤੋਂ ਬਾਅਦ ਫਿਰ ਤੁਹਾਨੂੰ 21 ਡੇਜ਼, ਜਿਸ ਤਰ੍ਹਾਂ ਮੈਂ ਕਹਿ ਰਹੀ ਕਿ ਤੁਹਾਨੂੰ ਰਿਜ਼ਲਟਸ ਆਉਗੇ ਹੀ ਆਉਗੇ, ਤਾਂ ਤੁਹਾਨੂੰ ਰਿਜ਼ਲਟ ਆਉਗੇ ਹੀ। ਅਗਰ ਕੋਈ ਫਿਰ ਵੀ ਸਾਨੂੰ ਰਿਜ਼ਲਟ ਨਹੀਂ ਆਉਂਦੇ, ਤਾਂ ਵੀ ਅਸੀਂ ਐਨਾਲਾਈਜ਼ ਕਰਦੇ ਹਾਂ ਕਿ ਹੁਣ ਕੀ ਹੋ ਰਿਹਾ, ਕਿ ਮੈंने ਇੰਨਾ ਕੁਝ ਕਰਤਾ, ਹਲੇ ਵੀ ਰਿਜ਼ਲਟ ਨਹੀਂ ਆ ਰਿਹਾ, ਤਾਂ ਕਿੱਥੇ ਪ੍ਰੋਬਲਮ ਹੈ? ਤਾਂ ਫਿਰ ਉਹਨੂੰ ਦੇਖਿਆ ਜਾਂਦਾ ਹੈ, ਕਿਉਂਕਿ ਜਿਸ ਤਰ੍ਹਾਂ ਕਈ ਲੋਕਾਂ ਦੇ ਕੁਐਸਚਨ ਹੋਰ ਵੀ ਹੁੰਦਾ ਹੈ, ਲੋਕ ਇਹ ਕਹਿੰਦੇ ਆ ਕਿ ਇੱਕ ਵਾਸਤੂ ਜਿਹੜਾ ਹੈਗਾ, ਘਰ 'ਚ ਚਾਰ ਜਣੇ ਆ, ਰਾਈਟ, ਬਟ ਇਫੈਕਟ ਸਿਰਫ ਇੱਕ ਬੰਦੇ ਨੂੰ ਹੀ ਆਂਦਾ, ਸਾਰੇ ਬੰਦਿਆਂ ਨੂੰ ਇਫੈਕਟ ਨਹੀਂ ਆ ਰਿਹਾ। ਮਤਲਬ ਚਾਰੋਂ ਬੰਦੇ ਆ, ਅਗਰ ਮੇਰਾ ਵਾਸਤੂ ਗਲਤ ਹੈ ਤਾਂ ਚਾਰੋਂ ਬੰਦਿਆਂ ਨੂੰ ਪ੍ਰੋਬਲਮ ਆਣੀ ਚਾਹੀਦੀ ਹੈ, ਇੱਕ ਬੰਦੇ ਨੂੰ ਕਿਉਂ ਪ੍ਰੋਬਲਮ ਆ ਰਹੀ ਹੈ? ਤਾਂ ਉਹਦਾ ਵੀ ਰੀਜ਼ਨ ਮੇਨ ਇਹੀ ਹੈ ਕਿ ਸਾਡੀ ਦਸ਼ਾਏਂ ਫਿਰ, ਕਿਉਂਕਿ ਜੋ ਮੈਂ ਤੁਹਾਨੂੰ ਗੱਲ ਕਰ ਰਹੀ ਸੀ ਐਸਟਰੋ ਵਾਸਤੂ, ਤਾਂ ਅਸੀਂ ਜਦੋਂ ਵੀ ਕਰਦੇ ਹਾਂ ਵਾਸਤੂ, ਤਾਂ ਨਾਲ ਅਸੀਂ ਐਸਟਰੋ ਚਾਰਟ ਬੰਦੇ ਦਾ ਜ਼ਰੂਰ ਲੈਂਦੇ ਹਾਂ ਕਿ ਉਹ ਕਿਹੜੀ ਡਾਇਰੈਕਸ਼ਨ 'ਚ ਸੋ ਰਿਹਾ। ਸਮ ਟਾਈਮ ਜਿਹੜੀ ਅੱਛੀ ਡਾਇਰੈਕਸ਼ਨ ਵੀ ਹੈ, ਪਰ ਉਹਦਾ 8th house ਹੋ ਗਿਆ, 8th house ਸਾਡਾ ਪੇਨ ਦਾ ਹੁੰਦਾ ਐਸਟਰੋ ਚਾਰਟ ਦੇ ਹਿਸਾਬ ਨਾਲ, ਤਾਂ ਅਗਰ ਉਹ ਪੇਨ ਵਾਲਾ ਹਾਊਸ 'ਚ ਸੋ ਰਿਹਾ ਤਾਂ ਉਹਨੂੰ ਪੇਨ ਆਣੀ ਆਣੀ ਹੈ, ਚਾਹੇ ਉਹ ਬੈਸਟ ਡਾਇਰੈਕਸ਼ਨ ਹੋ ਵਾਸਤੂ ਦੇ ਹਿਸਾਬ ਨਾਲ ਸੌਣ ਲਈ। ਤਾਂ ਉਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ।
ਓਕੇ ਜੀ, ਤੇ ਮੈਮ, ਇਹਦੇ ਨਾਲ ਹੀ ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਕੋਈ ਵਾਸਤੂ ਦੇ ਹੋਰ ਟਿਪਸ ਦੇਣੇ ਚਾਹੋਗੇ?
ਮੇਨਲੀ ਇਹੀ ਹੈ ਕਿ ਤੁਸੀਂ ਡੀਕਲਟਰ ਕਰੋ ਸਾਰਾ ਘਰ। ਜਿੱਥੇ ਵੀ ਤੁਹਾਡੀ ਕੋਈ ਵੀ ਮਤਲਬ ਤੁਸੀਂ ਫਾਲਤੂ ਸਮਾਨ ਹੈ, ਉਹ ਸਾਰਾ ਨਿਕਾਲ ਦਿਓ। ਤੁਹਾਡੇ ਕੋਈ ਇਲੈਕਟ੍ਰੋਨਿਕਸ ਖਰਾਬ ਹੈ, ਜਾਂ ਤਾਂ ਉਹਨਾਂ ਨੂੰ ਰਿਪੇਅਰ ਕਰਵਾ ਲਓ ਜਾਂ ਉਹਨਾਂ ਨੂੰ ਫੈਂਕ ਦਿਓ। ਅਗਰ ਤੁਹਾਡੀ ਮੋਸਟਲੀ ਵਾਚਸ ਵਗੈਰਾ ਪਈਆਂ ਹੁੰਦੀਆਂ ਨਹੀਂ, ਚੱਲਦੀਆਂ ਨਹੀਂ ਹੁੰਦੀਆਂ, ਜਾਂ ਤਾਂ ਉਹਦੇ ਸੈੱਲ ਚੇਂਜ ਕਰਵਾ ਲਓ, ਉਹਨਾਂ ਨੂੰ ਚਲਾਉਣਾ ਸ਼ੁਰੂ ਕਰ ਦਿਓ ਜਾਂ ਉਹਨਾਂ ਨੂੰ ਫੈਂਕ ਦਿਓ ਅਗਰ ਉਹ ਕੰਮ ਦੀਆਂ ਨਹੀਂ ਹੈਗੀਆਂ। ਔਰ ਨਾਰਥ, ਜਿਸ ਤਰ੍ਹਾਂ ਮੈਂ ਤੁਹਾਨੂੰ ਅੱਜ ਨਾਰਥ ਡਾਇਰੈਕਸ਼ਨ ਦੀ ਔਰ ਚਾਰ ਮੇਨ ਡਾਇਰੈਕਸ਼ਨਸ ਦੇ ਬਾਰੇ ਹੀ ਦੱਸਿਆ, ਤਾਂ ਉਹਦੇ 'ਚ ਤੁਸੀਂ ਉਹਨਾਂ ਚਾਰੋਂ ਡਾਇਰੈਕਸ਼ਨਸ, ਬਹੁਤ ਇੰਪੋਰਟੈਂਟ ਡਾਇਰੈਕਸ਼ਨਸ ਹੈ ਚਾਰੋਂ, ਕਿਉਂਕਿ ਇਹਨਾਂ ਦੇ ਵਿੱਚ ਤੁਹਾਡੀ ਐਂਟਰੈਂਸ ਵੀ ਹੈਗੀ ਤਾਂ ਵੀ ਮੋਸਟਲੀ ਠੀਕ ਹੁੰਦੀ ਹੈ ਸਾਡੀ entrance north, south, east, west ਦੀ। ਕਿਸੇ ਵੀ ਡਾਇਰੈਕਸ਼ਨ ਸਾਡਾ ਘਰ ਹੋ ਸਕਦਾ, ਪਰ ਤੁਸੀਂ ਇਹ ਦੇਖ ਲਓ ਕਿ ਸਾਰੀਆਂ ਡਾਇਰੈਕਸ਼ਨਸ ਤੁਹਾਡੇ ਹਿਸਾਬ ਨਾਲ ਆਰਗੇਨਾਈਜ਼ਡ ਹੈ, ਕਲੀਨ ਹੈ। ਔਰ ਇਹਨਾਂ ਦੇ ਵਿੱਚ ਅਸੀਂ ਨੈਕਸਟ ਟਾਈਮ ਗੱਲ ਕਰ ਲਾਂਗੇ ਕਿ ਕਿਹੜੀ ਡਾਇਰੈਕਸ਼ਨ 'ਚ ਕਿਹੜਾ ਕਲਰ ਨਹੀਂ ਹੋਣਾ ਚਾਹੀਦਾ, ਤਾਂ ਉਹਦੇ ਹਿਸਾਬ ਨਾਲ ਤੁਸੀਂ ਆਪਣੇ ਕਲਰ ਦੇਖ ਸਕਦੇ ਹੋ।
ਜੀ, ਤੇ ਨਾਲ ਹੀ ਮੈਮ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਤੁਹਾਡਾ ਇੱਕ ਵਾਰੀ ਫਿਰ ਤੋਂ ਬਹੁਤ-ਬਹੁਤ ਧੰਨਵਾਦ ਸਟੂਡੀਓ ਆਉਣ ਲਈ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ, ਜਿਸ ਦੇ ਵਿੱਚ ਇੱਕ ਵਾਰ ਫਿਰ ਤੋਂ ਤੁਹਾਡੀ ਮੁਲਾਕਾਤ ਕਰਵਾਈ ਗਈ ਹੈ ਮੋਨਿਕਾ ਗੁਪਤਾ ਜੀ ਦੇ ਨਾਲ, ਜੋ ਕਿ ਵਾਸਤੂ ਆਚਾਰਿਆ ਜੀ ਨੇ, ਤੇ ਉਹਨਾਂ ਦੇ ਵੱਲੋਂ ਡਾਇਰੈਕਸ਼ਨਸ ਨੂੰ ਲੈ ਕੇ ਕਾਫੀ ਵਧੀਆ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਚੰਗੀ ਲੱਗੀ ਹੋਵੇਗੀ। ਜੇਕਰ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਫੇਸ ਕਰ ਰਹੇ ਹੋ ਤੇ ਆਪਣੇ ਤੁਸੀਂ ਘਰ ਦੇ ਵਿੱਚ ਚੇਂਜਸ ਕਰਵਾਉਣਾ ਚਾਹੁੰਦੇ ਹੋ, ਵਾਸਤੂ ਬਾਰੇ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਜ਼ਰੂਰ ਕੰਟੈਕਟ ਕਰ ਸਕਦੇ ਹੋ ਮੋਨਿਕਾ ਗੁਪਤਾ ਜੀ ਦੇ ਨਾਲ, ਜੋ ਸਕਰੀਨ ਤੇ ਨੰਬਰ ਆ ਰਿਹਾ ਹੈ, ਤੇ ਫੋਨ ਕਰਕੇ ਇਹਨਾਂ ਦੇ ਨਾਲ ਤੁਸੀਂ ਮੁਲਾਕਾਤ ਵੀ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।